Bharat ਦੀ ਧਰਤੀ ਦੇ ਉੱਪਰ ਰਹਿਣ ਵਾਲੀ ਸਭ ਤੋਂ ਖਤਰਨਾਕ ਜਗ੍ਹਾ ਹੈ ਬਸਤਰ, ਜਿੱਥੇ ਇੱਕ ਪਾਸੇ ਨਕਸਲਵਾਦੀ ਨੇ ਤੇ ਦੂਸਰੇ ਪਾਸੇ ਹੈ ਪੁਲਿਸ ਤੇ ਸੀਆਰਪੀਐਫ। ਕਹਿੰਦੇ ਜੇ ਤੁਸੀਂ ਇੱਕ ਤੋਂ ਬਚ ਵੀ ਗਏ ਤਾਂ ਡੈਫੀਨੇਟਲੀ ਦੂਸਰਿਆਂ ਤੋਂ ਮਾਰੇ ਜਾਓਗੇ। ਇੱਕ ਪ੍ਰੋਫੈਸ਼ਨ ਹੈ ਪੱਤਰਕਾਰੀ ਦਾ, ਜੇ ਇਮਾਨਦਾਰੀ ਨਾਲ ਕੀਤਾ ਜਾਵੇ ਤਾਂ, ਤੇ ਅੱਜ ਕੱਲ ਇਹਨੂੰ ਮੰਨਿਆ ਜਾ ਰਿਹਾ ਵਾ ਦੁਨੀਆ ਦਾ ਸਭ ਤੋਂ ਖਤਰਨਾਕ ਪ੍ਰੋਫੈਸ਼ਨ। ਤੇ ਇੱਕ ਸਿਰ ਫਿਰਿਆ ਲੜਕਾ ਹੈ, ਨਾਮ ਹੈ ਮੁਕੇਸ਼ ਚੰਦਰਾਕਰ, ਜਿਹੜਾ ਬਸਤਰ ਦੇ ਵਿੱਚ ਰਹਿ ਕੇ ਇਮਾਨਦਾਰੀ ਦੇ ਨਾਲ ਪੱਤਰਕਾਰਤਾ ਕਰ ਰਿਹਾ ਵਾ। ਇੱਕ ਲਾਸ਼ ਆ ਜਿਹੜੀ ਇੱਕ ਫਾਰਮ ਹਾਊਸ ਦੇ ਉੱਪਰ ਪਈ ਆ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕੋਈ ਇਨਸਾਨ ਨਹੀਂ, ਇਹਨੂੰ ਕੋਈ ਜੰਗਲੀ ਜਾਨਵਰ ਪੈ ਗਿਆ ਹੋਵੇ। ਉਹਦੇ ਪੋਸਟਮਾਰਟਮ ਕਰਨ ਵਾਲਿਆਂ ਨੇ ਇਹ ਕਿਹਾ ਕਿ ਇਹ ਜਿਸ ਬੁਰੀ ਤਰ੍ਹਾਂ ਦੇ ਨਾਲ ਇਸ ਇਨਸਾਨ ਨੂੰ ਮਾਰਿਆ ਗਿਆ, ਉਹ ਕਿਸੇ ਇਨਸਾਨ ਦਾ ਕਾਰਾ ਨਹੀਂ, ਉਹ ਕਿਸੇ ਸ਼ੈਤਾਨ ਦਾ ਕਾਰਾ ਲੱਗ ਰਿਹਾ ਵਾ। ਪੰਦਰਾਂ ਥਾਵਾਂ ਤੋਂ ਖੋਪੜੀ ਦਾ ਟੁੱਟੇ ਹੋਣਾ, ਗਰਦਨ ਦਾ ਟੁੱਟੇ ਹੋਣਾ, ਉਹਦਾ ਦਿਲ ਸਰੀਰ ਦੇ ਵਿੱਚੋਂ ਬਾਹਰ ਕੱਢ ਲਿਆ ਗਿਆ, ਉਹਦੇ ਫੇਫੜਿਆਂ ਦੇ ਚਾਰ ਹਿੱਸੇ ਕਰ ਦਿੱਤੇ ਗਏ ਆ। ਇੱਕ ਸੜਕ ਆ ਜਿਹੜੀ ਅੱਠ ਸਾਲਾਂ ਦੇ ਵਿੱਚ ਆਪ ਤਾਂ ਨਹੀਂ ਬਣੀ, ਪਰ ਬਹੁਤ ਸਾਰੇ ਲੋਕਾਂ ਨੂੰ ਕਰੋੜਪਤੀ ਬਣਾ ਗਈ। ਤੇ ਇੱਕ ਵਿਆਹ ਵਾ ਜਿਹੜਾ ਇਸ ਗਰੀਬ ਏਰੀਏ ਦੇ ਵਿੱਚ ਪੂਰੇ ਦਸ ਕਰੋੜ ਦੀ ਲਾਗਤ ਦੇ ਨਾਲ ਹੁੰਦਾ ਵਾ। ਤੇ ਘਰਾਂ ਦੇ ਵਿੱਚੋਂ ਲੱਗਦੇ ਭਾਈ ਨੇ ਜਿਨ੍ਹਾਂ ਦੀ ਜ਼ਿੰਦਗੀ ਭਾਵੇਂ ਅਲੱਗ-ਅਲੱਗ ਪਾਸਿਆਂ ਦੇ ਵਿੱਚ ਚੱਲੀ, ਪਰ ਮੌਤ ਤੱਕ ਪਹੁੰਚਦੇ ਪਹੁੰਚਦੇ ਬਿਲਕੁਲ ਇੱਕ ਹੀ ਪੁਆਇੰਟ ਦੇ ਉੱਪਰ ਆ ਕੇ ਮਿਲ ਜਾਂਦੀ ਹੈ। ਤਾਂ ਕੀ ਆ ਇਹ ਕਹਾਣੀ, ਇਹਦੇ ਬਾਰੇ ਜਾਣਦੇ ਹਾਂ, ਪਰ ਜਾਣਨ ਦੇ ਲਈ ਸਾਨੂੰ ਚੱਲਣਾ ਪਊਗਾ ਇਤਿਹਾਸ ਦੇ ਵਰਕਿਆਂ ਦੇ ਵਿੱਚ ਬਹੁਤ ਪਿੱਛੇ। ਸਾਲ ਹੈ ਦੋ ਹਜ਼ਾਰ ਦਸ ਦਾ। ਬਸਤਰ ਦਾ ਏਰੀਆ ਨਕਸਲਵਾਦ ਨਾਲ ਪ੍ਰਭਾਵਿਤ ਪੂਰੀ ਤਰ੍ਹਾਂ ਦੇ ਨਾਲ। ਪਿਛਲੇ ਕੁਝ ਟਾਈਮ ਦੇ ਵਿੱਚ ਨਕਸਲਵਾਦੀਆਂ ਦੁਆਰਾ ਬਹੁਤ ਵੱਡੇ ਹਮਲੇ ਹੁੰਦੇ ਆ ਸੀਆਰਪੀਐਫ ਦੇ ਜਵਾਨਾਂ ਦੇ ਵਿੱਚ, ਤੇ ਜਿਹਦੇ ਵਿੱਚ ਬਹੁਤ ਸਾਰੇ ਜਵਾਨਾਂ ਦੀ ਮੌਤ ਹੁੰਦੀ ਹੈ। ਤਾਂ ਇੱਕ ਬਹੁਤ ਵੱਡਾ ਆਪਰੇਸ਼ਨ ਸਰਕਾਰ ਦੁਆਰਾ ਚਲਾਇਆ ਜਾਂਦਾ, ਉਹਦਾ ਨਾਮ ਹੈ ਸਲਮਾ ਜੁਡਨ। ਸਲਮਾ ਜੁਡਨ ਦੇ ਇਸ ਆਪਰੇਸ਼ਨ ਦੇ ਵਿੱਚ ਉੱਥੋਂ ਦੇ ਬਹੁਤ ਸਾਰੇ ਨੌਜਵਾਨਾਂ ਨੂੰ ਪੁਲਿਸ ਫੋਰਸ ਦੇ ਵਿੱਚ ਭਰਤੀ ਕੀਤਾ ਜਾਂਦਾ। ਇਹਨਾਂ ਭਰਤੀ ਹੋਣ ਵਾਲੇ ਨੌਜਵਾਨਾਂ ਦੇ ਵਿੱਚ ਇੱਕ ਬਹੁਤ ਹੀ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਲੜਕਾ ਵਾ, ਉਹਦਾ ਨਾਮ ਹੈ ਸੁਰੇਸ਼ ਚੰਦਰਾਕਰ। ਇੰਨਾ ਕੁ ਗਰੀਬ ਕਿ ਉਹਦੇ ਕੋਲੇ ਨੌਕਰੀ ਤੋਂ ਬਾਅਦ ਘਰ ਤੋਂ ਦਫ਼ਤਰ ਜਾਣ ਦੇ ਲਈ ਇੱਕ ਸਾਈਕਲ ਤੱਕ ਨਹੀਂ ਹੈ। ਪੰਦਰਾਂ ਸੌ ਰੁਪਏ ਮਹੀਨਾ ਦੇ ਉੱਪਰ ਇਹਨੂੰ ਪੁਲਿਸ ਡਿਪਾਰਟਮੈਂਟ ਦੇ ਵਿੱਚ ਇੱਕ ਰਸੋਈਏ ਦੀ ਜੌਬ ਮਿਲਦੀ ਆ, ਪਰ ਦੋ ਸਾਲਾਂ ਤੋਂ ਬਾਅਦ ਹੀ ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਆਪਣੀ ਇਸ ਨੌਕਰੀ ਨੂੰ ਛੱਡ ਦਿੰਦਾ। ਨੌਕਰੀ ਤਾਂ ਚਲੀ ਗਈ, ਪਰ ਇਹਨੇ ਬਹੁਤ ਕੁਝ ਕੰਮ ਦਾ ਹਾਸਲ ਕੀਤਾ। ਉਹ ਹੈਗੇ ਆ ਵੱਡੇ ਵੱਡੇ ਪੁਲਿਸ ਅਫਸਰਾਂ ਦੇ ਨਾਲ ਇਹਦੇ ਕੰਟੈਕਟ ਤੇ ਕਿਸ ਤਰ੍ਹਾਂ ਦੇ ਨਾਲ ਪੂਰਾ ਦਾ ਪੂਰਾ ਸਿਸਟਮ ਕੰਮ ਕਰਦਾ ਵਾ। ਇਹਦੇ ਹੀ ਘਰਾਂ ਦੇ ਵਿੱਚੋਂ ਲੱਗਦਾ ਇਹਦਾ ਇੱਕ ਕਜ਼ਨ ਹੈ ਮੁਕੇਸ਼ ਚੰਦਰਾਕਰ। ਇਸੇ ਹੀ ਸਾਲ ਇਹ ਲੜਕਾ, ਇਹ ਪੜ੍ਹਿਆ ਲਿਖਿਆ ਲੜਕਾ ਵਾ, ਇਹ ਪੱਤਰਕਾਰਤਾ ਸ਼ੁਰੂ ਕਰਦਾ ਵਾ ਤੇ ਕੁਝ ਇਹੋ ਜਿਹੇ ਪੱਤਰਕਾਰਾਂ ਨੂੰ ਮਿਲਦਾ ਜਿਹੜੇ ਬਸਤਰ ਦੇ ਇਹਨਾਂ ਖੂੰਖਾਰ ਜੰਗਲਾਂ ਦੇ ਬਿਲਕੁਲ ਅੰਦਰ ਤੱਕ ਜਾਣ ਦੀ ਹਿੰਮਤ ਰੱਖਦੇ ਆ, ਇਮਾਨਦਾਰੀ ਦੇ ਨਾਲ ਪੱਤਰਕਾਰਤਾ ਕਰਦੇ ਆ, ਨਕਸਲਵਾਦੀਆਂ ਦੇ ਉਹਨਾਂ ਕੈਂਪਾਂ ਤੱਕ ਪਹੁੰਚ ਜਾਂਦੇ ਆ ਜਿੱਥੇ ਕੋਈ ਆਮ ਇਨਸਾਨ ਪਹੁੰਚਣ ਦੀ ਹਿੰਮਤ ਨਹੀਂ ਕਰਦਾ। ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਸੁਰੇਸ਼ ਚੰਦਰਾਕਰ ਨੂੰ ਇਹਨਾਂ ਹੀ ਪੁਲਿਸ ਵਾਲੇ ਅਧਿਕਾਰੀਆਂ ਦੇ ਕਾਰਨ, ਉਹਨਾਂ ਦੀ ਮਿਹਰਬਾਨੀ ਸਦਕਾ ਬਹੁਤ ਛੋਟੇ-ਮੋਟੇ ਕੰਟਰੈਕਟ ਮਿਲਣੇ ਸ਼ੁਰੂ ਹੁੰਦੇ ਆ ਠੇਕੇਦਾਰੀ ਦੇ, ਅਲੱਗ-ਅਲੱਗ ਕੰਸਟਰਕਸ਼ਨ ਦੇ, ਕਿਉਂਕਿ ਇਹਨਾਂ ਅਫਸਰਾਂ ਨੇ ਹੀ ਇਹਨੂੰ ਠੇਕੇਦਾਰੀ ਦੇ ਕਿੱਤੇ ਦੇ ਵਿੱਚ ਪਾਇਆ। ਸਾਲ ਲੰਘਦੇ ਜਾਂਦੇ ਆ, ਹੌਲੀ-ਹੌਲੀ ਕਰਕੇ ਸੁਰੇਸ਼ ਚੰਦਰਾਕਰ ਦਾ ਜਿਹੜਾ ਠੇਕੇਦਾਰੀ ਦਾ ਕੰਮ ਹੈਗਾ, ਵੱਡੇ-ਵੱਡੇ ਅਫਸਰਾਂ ਦੇ ਰਸੂਖ ਦੇ ਨਾਲ, ਉਹਨਾਂ ਦੇ ਕੰਟੈਕਟਸ ਕਰਕੇ ਉਹਦਾ ਇਹ ਕੰਮਕਾਰ ਹੌਲੀ-ਹੌਲੀ ਵੱਧਦਾ ਵਾ ਤੇ ਦੋ ਹਜ਼ਾਰ ਸੋਲਾਂ ਤੱਕ ਇੰਨੇ ਕੁ ਪੈਸੇ ਤੇ ਇੰਨਾ ਕੁ ਅਸਰ ਰਸੂਖ ਉਹ ਕਮਾ ਲੈਂਦਾ ਕਿ ਉਸ ਟਾਈਮ ਦੇ ਛੱਤੀਸਗੜ੍ਹ ਦੇ ਕਾਂਗਰਸ ਦੇ ਪ੍ਰੈਜ਼ੀਡੈਂਟ ਦੀਪਕ ਵਸ਼ਿਸ਼ਟ ਦੇ ਨਾਲ ਇਹਦੇ ਬੜੇ ਨਿੱਘੇ ਸੰਬੰਧ ਬਣ ਜਾਂਦੇ ਆ ਤੇ ਦੀਪਕ ਵਸ਼ਿਸ਼ਟ ਦੇ ਨਾਲ ਬਣੇ ਹੋਏ ਸੰਬੰਧਾਂ ਦੇ ਕਾਰਨ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨੂੰ ਮਿਲਦਾ ਆਪਣੀ ਜ਼ਿੰਦਗੀ ਦਾ ਇੱਕ ਸਭ ਤੋਂ ਵੱਡਾ ਕੰਟਰੈਕਟ। ਇਹ ਕੰਟਰੈਕਟ ਹੈ ਇੱਕ ਬੱਤੀ ਕਿਲੋਮੀਟਰ ਲੰਬੀ ਸੜਕ ਦਾ, ਜਿਹੜਾ ਕਿ ਇਹਨੂੰ ਮਿਲਿਆ ਪੰਜਾਹ ਕਰੋੜ ਰੁਪਏ ਦਾ। ਹੁਣ ਆ ਜਾਂਦਾ ਸਾਲ ਦੋ ਹਜ਼ਾਰ ਉੱਨੀ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਇਸੇ ਹੀ ਕੰਟਰੈਕਟ ਨੂੰ, ਜਿਹੜਾ ਪੰਜਾਹ ਕਰੋੜ ਦਾ ਸੀ, ਉਹਨੂੰ ਕਾਂਗਰਸ ਦੀ ਗਵਰਨਮੈਂਟ ਵਧਾ ਕੇ ਇੱਕ ਸੌ ਵੀਹ ਕਰੋੜ ਦਾ ਕਰ ਦਿੰਦੀ ਆ। ਪਰ ਦਿਲਚਸਪ ਚੀਜ਼ ਇੱਥੇ ਇਹ ਹੈਗੀ ਆ, ਇਸ ਕੰਟਰੈਕਟ ਦੇ ਵਿੱਚ ਜਿਹੜੀ ਕੰਟਰੈਕਟਰ ਦੀ, ਠੇਕੇਦਾਰ ਦੀ ਲਾਗਤ ਹੈਗੀ ਆ, ਉਹਦੇ 'ਚ ਕੋਈ ਵੀ ਇਜ਼ਾਫਾ ਨਹੀਂ ਹੋਣਾ। ਬਿਨਾਂ ਉਹਦਾ ਖਰਚਾ ਕਿਸੇ ਵੀ ਤਰ੍ਹਾਂ ਦਾ ਇੱਕ ਪੈਸੇ ਦਾ ਵਧਣ ਦੇ ਉਹਨੂੰ ਪੰਜਾਹ ਕਰੋੜ ਦੀ ਥਾਂ ਦੇ ਉੱਪਰ ਹੁਣ ਦਿੱਤੇ ਜਾ ਰਹੇ ਆ ਇੱਕ ਸੌ ਵੀਹ ਕਰੋੜ ਰੁਪਈਆ। ਸਾਲ ਦੋ ਹਜ਼ਾਰ ਵੀਹ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਹਾਲੇ ਸੁਰੇਸ਼ ਚੰਦਰਾਕਰ ਨੇ ਇਸ ਸੜਕ ਦੇ ਉੱਪਰ ਇੱਕ ਇੱਟ ਵੀ ਨਹੀਂ ਧਰੀ, ਉਹਨੂੰ ਇਸ ਇੱਕ ਸੌ ਵੀਹ ਕਰੋੜ ਰੁਪਈਏ ਦੇ ਵਿੱਚੋਂ ਨੱਬੇ ਪ੍ਰਤੀਸ਼ਤ ਰਾਸ਼ੀ ਦੇ ਦਿੱਤੀ ਗਈ ਹੈ। ਇੰਨੇ ਟਾਈਮ ਦੇ ਵਿੱਚ ਹੀ ਉਹਦਾ ਇਹੀ ਘਰਾਂ ਦੇ ਵਿੱਚੋਂ ਕਜ਼ਨ ਇੱਕ ਲੱਗਦਾ ਭਾਈ, ਪੱਤਰਕਾਰ ਭਾਈ ਮੁਕੇਸ਼ ਚੰਦਰਾਕਰ, ਉੱਥੋਂ ਦੇ ਲੋਕਾਂ ਦੀਆਂ ਅਸਲੀ ਪ੍ਰੋਬਲਮ ਦੇ ਉੱਪਰ ਖਬਰਾਂ ਬਣਾਉਣ ਦੇ ਲਈ ਬਹੁਤ ਜ਼ਿਆਦਾ ਮਸ਼ਹੂਰ ਹੋ ਜਾਂਦਾ। ਦਿੱਲੀ ਦੇ ਵੱਡੇ ਵੱਡੇ ਟੀਵੀ ਚੈਨਲਸ ਦੇ ਨਾਲ ਉਹ ਕੰਮ ਕਰਨਾ ਸ਼ੁਰੂ ਕਰਦਾ ਐਜ਼ ਫ੍ਰੀਲੈਂਸਰ। ਉਹਦੀਆਂ ਇਸ ਟੈਰੀਟਰੀ ਦੇ ਵਿੱਚੋਂ, ਇਸ ਖੇਤਰ ਦੇ ਵਿੱਚੋਂ ਜਿੱਥੇ ਜਾਣ ਦੀ ਕੋਈ ਵੀ ਹਿੰਮਤ ਨਹੀਂ ਕਰਦਾ, ਉੱਥੋਂ ਭੇਜੀਆਂ ਹੋਈਆਂ ਕਹਾਣੀਆਂ ਨੂੰ ਦਿੱਲੀ ਦੇ ਵੱਡੇ ਵੱਡੇ ਸਟੂਡੀਓਜ਼ ਦੇ ਵਿੱਚ ਦਿਖਾਇਆ ਜਾਣ ਲੱਗ ਪਿਆ। ਹੁਣ ਆ ਜਾਂਦੀ ਆ ਦੋ ਅਪ੍ਰੈਲ ਸਨ ਦੋ ਹਜ਼ਾਰ ਇੱਕੀ। ਦੋ ਅਪ੍ਰੈਲ ਦੋ ਹਜ਼ਾਰ ਇੱਕੀ ਦੇ ਦਿਨ ਨੂੰ ਦੁਪਹਿਰ ਦੇ ਤਕਰੀਬਨ ਸੀਆਰਪੀਐਫ ਦੇ ਵੱਲੋਂ, ਉਹਨਾਂ ਦੀ ਕੋਬਰਾ ਬਟਾਲੀਅਨ ਦੇ ਵੱਲੋਂ ਇੱਕ ਬਹੁਤ ਹੀ ਵੱਡਾ ਐਂਟੀ ਨੈਕਸਲ ਆਪਰੇਸ਼ਨ ਸ਼ੁਰੂ ਕੀਤਾ ਜਾਂਦਾ ਵਾ ਤੇ ਬਹੁਤ ਜ਼ਿਆਦਾ ਜਵਾਨ ਇਸ ਬਟਾਲੀਅਨ ਦੇ ਬਹੁਤ ਅੰਦਰ ਜੰਗਲਾਂ ਦੇ ਵਿੱਚ ਨਕਸਲਵਾਦੀਆਂ ਦੇ ਕੈਂਪਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਆ। ਪਰ ਰਾਤ ਹੁੰਦੇ ਹੁੰਦੇ ਦੋ ਤੇ ਤਿੰਨ ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਨਕਸਲਵਾਦੀ ਇਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਘੇਰ ਲੈਂਦੇ ਆ ਤੇ ਇਸ ਗਹਿਗੱਚ ਲੜਾਈ ਦੇ ਵਿੱਚ ਬਾਈ ਕੋਬਰਾ ਬਟਾਲੀਅਨ ਦੇ ਜਵਾਨ ਸ਼ਹੀਦ ਹੁੰਦੇ ਆ। ਤਿੰਨ ਅਪ੍ਰੈਲ ਦੇ ਦਿਨ ਜਦੋਂ ਸੀਆਰਪੀਐਫ ਦੀ ਕੋਬਰਾ ਬਟਾਲੀਅਨ ਵਾਪਸ ਆਪਣੇ ਕੈਂਪ ਦੇ ਵਿੱਚ ਆਉਂਦੀ ਆ, ਤਾਂ ਉੱਥੇ ਆ ਕੇ ਉਹਨਾਂ ਨੂੰ ਇੱਕ ਹੋਰ ਚੀਜ਼ ਪਤਾ ਲੱਗਦੀ ਆ ਕਿ ਉਹਨਾਂ ਦਾ ਇੱਕ ਜਵਾਨ ਰਾਕੇਸ਼ਵਰ ਸਿੰਘ ਮਿਨਹਾਸ ਗੁੰਮ ਆ। ਨਾ ਤਾਂ ਉਹਦੀ ਡੈੱਡ ਬੋਡੀ ਮਿਲੀ ਆ ਤੇ ਨਾ ਉਹ ਬਾਕੀ ਦੀ ਬਟਾਲੀਅਨ ਦੇ ਨਾਲ ਵਾਪਸ ਆਇਆ। ਸੀਆਰਪੀਐਫ ਦਾ ਇੱਕ ਨੌਜਵਾਨ ਨਕਸਲਵਾਦੀਆਂ ਦੇ ਖੇਤਰ ਦੇ ਵਿੱਚ ਗੁੰਮ ਹੋ ਗਿਆ। ਇਸ ਚੀਜ਼ ਤੋਂ ਬਹੁਤ ਵੱਡਾ ਇੱਕ ਭੁਚਾਲ ਮਚ ਜਾਂਦਾ ਸਾਰੇ ਦੇਸ਼ ਦੇ ਚੈਨਲਾਂ ਦੇ ਉੱਪਰ। ਪਰ ਅਗਲੇ ਦਿਨ ਤੱਕ ਚਾਰ ਅਪ੍ਰੈਲ ਦੋ ਹਜ਼ਾਰ ਇੱਕੀ ਦੇ ਦਿਨ ਸ਼ਾਮ ਨੂੰ ਨਕਸਲਵਾਦੀ ਇੱਕ ਵੀਡੀਓ ਨੂੰ ਸ਼ੇਅਰ ਕਰਦੇ ਆ ਇੰਟਰਨੈਟ ਦੇ ਉੱਪਰ। ਇਹ ਵੀਡੀਓ ਦੇ ਵਿੱਚ ਉਹ ਇਸ ਕੋਬਰਾ ਬਟਾਲੀਅਨ ਦੇ ਨੌਜਵਾਨ ਰਕੇਸ਼ਵਰ ਸਿੰਘ ਮਿਨਹਾਸ ਦਾ ਇੱਕ ਵੀਡੀਓ ਦਿਖਾਉਂਦੇ ਆ ਤੇ ਨਾਲ ਹੀ ਡਿਮਾਂਡ ਕਰਦੇ ਆ ਕਿ ਜੇ ਤੁਹਾਨੂੰ ਆਪਣਾ ਇਹ ਜਵਾਨ ਸਹੀ ਸਲਾਮਤ ਚਾਹੀਦਾ ਤਾਂ ਤੁਸੀਂ ਆਪਣਾ ਕੋਈ ਵੀ ਪ੍ਰਤੀਨਿਧੀ ਸਾਡੇ ਤੱਕ ਪਹੁੰਚਾਓ, ਜਿਹਦੇ ਨਾਲ ਅਸੀਂ ਆਪਣੀਆਂ ਮੰਗਾਂ ਜਿਹਨੂੰ ਦੱਸ ਸਕੀਏ। ਪਰ ਪਿਛਲੀ ਰਾਤ ਹੀ ਬਾਈ ਜਵਾਨਾਂ ਨੂੰ ਗਵਾਉਣ ਤੋਂ ਬਾਅਦ ਗਵਰਨਮੈਂਟ ਦੇ ਵਿੱਚ ਇੰਨੀ ਜ਼ਿਆਦਾ ਹਿੰਮਤ ਦੁਬਾਰਾ ਨਹੀਂ ਪੈਂਦੀ ਕਿ ਉਸ ਏਰੀਏ ਦੇ ਵਿੱਚ ਕਿਸੇ ਨੂੰ ਵੀ ਦੁਬਾਰਾ ਭੇਜਿਆ ਜਾਵੇ ਇਸ ਨੌਜਵਾਨ ਨੂੰ ਬਚਾਉਣ ਦੇ ਲਈ, ਇਹਦਾ ਰੈਸਕਿਊ ਕਰਨ ਦੇ ਲਈ। ਤਾਂ ਇੱਥੇ ਇਹਨਾਂ ਚਾਰ ਪੱਤਰਕਾਰਾਂ ਦੀ ਮਦਦ ਲਈ ਜਾਂਦੀ ਆ, ਜਿਹੜੇ ਗਰੁੱਪ ਦਾ ਮੈਂਬਰ ਹੁੰਦਾ ਮੁਕੇਸ਼ ਚੰਦਰਾਕਰ, ਕਿਉਂਕਿ ਇਹੀ ਉਹ ਨੌਜਵਾਨ ਨੇ ਜਿਹੜੇ ਅੰਦਰ ਤੱਕ ਜਾ ਕੇ ਖਬਰਾਂ ਨੂੰ ਲੈ ਕੇ ਆ ਰਹੇ ਆ ਤੇ ਜਿਹੜੇ ਆਪਣੀ ਇਮਾਨਦਾਰ ਤੇ ਬਿਲਕੁਲ ਸੱਚੀ ਸੁੱਚੀ ਤੇ ਬਿਨਾਂ ਕਿਸੇ ਵੀ ਇੱਕ ਪਾਸੇ ਦੀਆਂ ਖਬਰਾਂ ਨੂੰ ਦਿਖਾਉਣ ਤੋਂ ਦੋਨੇ ਪਾਸੇ, ਇੱਕ ਪਾਸੇ ਸੀਆਰਪੀਐਫ ਤੇ ਪੁਲਿਸ ਤੇ ਦੂਸਰੇ ਪਾਸੇ ਨਕਸਲਵਾਦੀਆਂ, ਦੋਨਾਂ ਦੇ ਵਿੱਚ ਇਹਨਾਂ ਦੀ ਇਮੇਜ ਬਿਲਕੁਲ ਸਹੀ ਆ। ਤਾਂ ਪੰਜ ਤਰੀਕ ਨੂੰ ਸਵੇਰੇ ਮੁਕੇਸ਼ ਚੰਦਰਾਕਰ ਆਪਣੇ ਨਾਲ ਤਿੰਨ ਹੋਰ ਪੱਤਰਕਾਰ ਸਾਥੀਆਂ ਦੇ ਨਾਲ ਉਹਨਾਂ ਜੰਗਲਾਂ ਦੇ ਵਿੱਚ ਵਾਪਸ ਜਾਂਦੇ ਆ ਨਕਸਲਵਾਦੀਆਂ ਦੇ ਨਾਲ ਗੱਲਬਾਤ ਕਰਨ ਦੇ ਲਈ। ਫਿਰ ਨੌਂ ਅਪ੍ਰੈਲ ਨੂੰ ਇੱਕ ਵੀਡੀਓ ਵਾਇਰਲ ਹੁੰਦਾ। ਉਹ ਵੀਡੀਓ ਦੇ ਵਿੱਚ ਕਲੀਅਰਲੀ ਦੇਖਿਆ ਜਾ ਸਕਦਾ ਕਿ ਇੱਕ ਮੋਟਰਸਾਈਕਲ ਦੇ ਮਗਰਲੀ ਸੀਟ ਦੇ ਉੱਪਰ ਬੈਠ ਕੇ ਇਹੀ ਕਿਡਨੈਪ ਕੀਤਾ ਹੋਇਆ ਕੋਬਰਾ ਬਟਾਲੀਅਨ ਦਾ ਜਵਾਨ ਰਾਕੇਸ਼ਵਰ ਸਿੰਘ ਮਿਨਹਾਸ ਬੈਠ ਕੇ ਵਾਪਸ ਆ ਰਿਹਾ ਵਾ ਉਹਨਾਂ ਹੀ ਜੰਗਲਾਂ ਦੇ ਵਿੱਚੋਂ, ਤੇ ਇਸ ਮੋਟਰਸਾਈਕਲ ਨੂੰ ਹੋਰ ਕੋਈ ਨਹੀਂ ਬਲਕਿ ਮੁਕੇਸ਼ ਚੰਦਰਾਕਰ ਚਲਾ ਰਿਹਾ। ਇਹੀ ਉਹ ਪੱਤਰਕਾਰ ਨੇ ਤਿੰਨ ਜਾਂ ਚਾਰ ਜਿਹੜੇ ਇਸ ਸੀਆਰਪੀਐਫ ਦੇ ਜਵਾਨ ਨੂੰ ਉੱਥੋਂ ਸਹੀ ਸਲਾਮਤ ਬਚਾ ਕੇ ਲੈ ਆਏ, ਜਦੋਂ ਕਿ ਇੱਥੇ ਖੁਦ ਸਰਕਾਰ ਦੇ, ਸਰਕਾਰੀ ਤੰਤਰ ਦੇ, ਸਰਕਾਰੀ ਬਾਬੂਆਂ ਦੇ ਹੱਥ ਬਿਲਕੁਲ ਹੀ ਖੜੇ ਸੀਗੇ। ਇਹ ਇੱਕ ਪੁਆਇੰਟ ਹੁੰਦਾ ਮੁਕੇਸ਼ ਚੰਦਰਾਕਰ ਦੇ ਜੀਵਨ ਦੇ ਵਿੱਚ ਜਿਹੜਾ ਕਿ ਟਰਨ ਅਰਾਊਂਡ ਪੁਆਇੰਟ ਸਾਬਿਤ ਹੁੰਦਾ ਵਾ। ਇਸ ਤੋਂ ਬਾਅਦ ਇਹਨਾਂ ਪੱਤਰਕਾਰਾਂ ਦੀ ਜਿਹੜੀ ਅਹਿਮੀਅਤ ਹੈਗੀ ਆ ਤੇ ਉਹਨਾਂ ਦੇ ਕੰਮ ਨੂੰ ਲੈ ਕੇ ਇੱਜ਼ਤ ਹੈਗੀ ਆ, ਉਹ ਬਹੁਤ ਹੀ ਜ਼ਿਆਦਾ ਵੱਧ ਜਾਂਦੀ ਆ ਪੂਰੇ ਇੰਡੀਆ ਦੇ ਪੱਤਰਕਾਰਾਂ ਦੇ ਹਲਕਿਆਂ ਦੇ ਵਿੱਚ ਤੇ ਉਸ ਤੋਂ ਬਿਨਾਂ ਇਸ ਪੂਰੇ ਏਰੀਏ ਦੇ ਵਿੱਚ। ਇਸੇ ਹੀ ਸਾਲ ਦਸੰਬਰ ਦੇ ਵਿੱਚ, ਦਸੰਬਰ ਦੋ ਹਜ਼ਾਰ ਇੱਕੀ, ਸੁਰੇਸ਼ ਚੰਦਰਾਕਰ ਰਸੋਈਏ ਤੋਂ ਠੇਕੇਦਾਰ ਬਣਿਆ ਹੋਇਆ ਦੂਸਰਾ ਭਾਈ, ਉਹਦਾ ਵਿਆਹ ਹੁੰਦਾ। ਸਪੈਸ਼ਲ ਡਾਂਸਰਸ ਨੂੰ ਰਸ਼ੀਆ ਤੋਂ ਬੁਲਾਇਆ ਜਾਂਦਾ, ਜਿਹੜੇ ਕੈਮਰਾਮੈਨ ਹੁੰਦੇ ਆ ਉਹ ਬਾਲੀਵੁੱਡ ਤੋਂ ਆਉਂਦੇ ਆ। ਵਿਆਹ ਦੇ ਲਈ ਸਪੈਸ਼ਲ ਸੁਰੇਸ਼ ਚੰਦਰਾਕਰ ਆਪਣੇ ਸਹੁਰਿਆਂ ਦੇ ਘਰ ਹੈਲੀਕਾਪਟਰ ਦੇ ਉੱਪਰ ਜਾਂਦਾ ਤੇ ਵਿਆਹ ਦੇ ਪੰਡਾਲ ਤੱਕ ਉਹ ਪਹੁੰਚਦਾ ਵਾ ਦੋ ਕਰੋੜ ਦੀ B M W ਦੇ ਉੱਪਰ। ਡਰੋਨਸ ਦੇ ਨਾਲ ਪੂਰੇ ਪੰਡਾਲ ਦੇ ਵਿੱਚ ਫੁੱਲਾਂ ਦੀ ਵਰਖਾ ਹੁੰਦੀ ਆ ਤੇ ਪੂਰੇ ਵਿਆਹ ਦੇ ਉੱਪਰ ਟੋਟਲ ਲਾਗਤ ਆਉਂਦੀ ਆ ਦਸ ਕਰੋੜ ਰੁਪਏ ਦੀ। ਸਾਲ ਦੋ ਹਜ਼ਾਰ ਬਾਈ ਆਉਣ ਤੱਕ ਸੁਰੇਸ਼ ਚੰਦਰਾਕਰ, ਜਿਹਦੀ ਕਿ ਦੋ ਹਜ਼ਾਰ ਦਸ ਦੇ ਵਿੱਚ ਜਿਹੜੀ ਤਨਖਾਹ ਸੀ ਉਹ ਸਿਰਫ ਪੰਦਰਾਂ ਸੌ ਰੁਪਈਆ ਮਹੀਨਾ ਸੀਗੀ, ਹੁਣ ਉਹਦੇ ਕੋਲੇ ਪੰਜਾਹ ਤੋਂ ਜ਼ਿਆਦਾ ਲਗਜ਼ਰੀ ਕਾਰਾਂ ਨੇ, ਜਿਨ੍ਹਾਂ ਦੇ ਵਿੱਚੋਂ ਕੱਲੀ ਕੱਲੀ ਦੀ ਕੀਮਤ ਇੱਕ ਇੱਕ ਕਰੋੜ ਤੋਂ ਜ਼ਿਆਦਾ ਵਾ, ਤੇ ਉਹਦਾ ਇੱਕ ਬਹੁਤ ਹੀ ਜ਼ਿਆਦਾ ਏਕੜਾਂ ਦੇ ਵਿੱਚ ਫੈਲਿਆ ਹੋਇਆ ਫਾਰਮ ਹਾਊਸ ਆ। ਰਾਜਨੀਤਿਕ ਹਲਕਿਆਂ ਦੇ ਵਿੱਚ ਸੰਬੰਧ ਪਹਿਲਾਂ ਹੀ ਬਹੁਤ ਮਜ਼ਬੂਤ ਆ, ਪਰ ਹੁਣ ਉਹ ਪੂਰੀ ਤਰ੍ਹਾਂ ਦੇ ਨਾਲ ਕਾਂਗਰਸ ਪਾਰਟੀ ਦੇ ਨਾਲ ਅਲਾਈਨਡ ਹੋ ਚੁੱਕਿਆ। ਉਹਨਾਂ ਦੀ ਹਰ ਰੈਲੀ ਦੇ ਵਿੱਚ ਉਹ ਸਭ ਤੋਂ ਮੂਹਰੇ ਹੁੰਦਾ। ਇਸੇ ਟਾਈਮ ਦੇ ਦੌਰਾਨ ਇੱਥੇ ਇੱਕ ਆਰਟੀਆਈ ਐਕਟਿਵਿਸਟ ਹੁੰਦੇ ਆ ਅਜੇ ਸਿੰਘ। ਅਜੇ ਸਿੰਘ ਜਦੋਂ ਉਸ ਸੜਕ ਦੀ ਹਾਲਤ ਦੇਖਦੇ ਆ ਤੇ ਉਸ ਸੜਕ ਨੂੰ ਬਣਾਉਣ ਵਾਲੇ ਠੇਕੇਦਾਰ ਦੀ ਹਾਲਤ ਦੇਖਦੇ ਆ, ਤਾਂ ਇੱਕ ਆਰਟੀਆਈ ਫਾਈਲ ਕਰਦੇ ਆ, ਜਿਹਦੇ ਵਿੱਚ ਇਹ ਪੁੱਛਦੇ ਆ ਕਿ ਇਸ ਸੜਕ ਦੇ ਉੱਪਰ ਹਾਲੇ ਤੱਕ ਕਿੰਨੀ ਲਾਗਤ ਲੱਗ ਚੁੱਕੀ ਆ। ਪਰ ਇਨਫੋਰਮੇਸ਼ਨ ਤਾਂ ਉਹਨਾਂ ਨੂੰ ਨਹੀਂ ਮਿਲੀ, ਪਰ ਜੇਲ੍ਹ ਉਹਨਾਂ ਨੂੰ ਜ਼ਰੂਰ ਮਿਲ ਜਾਂਦੀ ਆ। ਇੱਕ ਝੂਠੇ ਕੇਸ ਦੇ ਵਿੱਚ ਉਹਨਾਂ ਨੂੰ ਫਸਾਇਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਰਾਏਪੁਰ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਮੁਕੇਸ਼ ਚੰਦਰਾਕਰ ਨੂੰ ਹੁਣ ਇਹ ਗੱਲ ਸਮਝ ਆ ਚੁੱਕੀ ਆ ਕਿ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਜਿਹੜੀਆਂ ਕਹਾਣੀਆਂ ਉਹ ਉੱਪਰ ਦਿੱਲੀ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਭੇਜ ਰਿਹਾ ਵਾ, ਤਾਂ ਉੱਥੇ ਸਟੂਡੀਓ ਦੇ ਵਿੱਚ ਬੈਠੇ ਪੱਤਰਕਾਰ ਉਹਨਾਂ ਨੂੰ ਆਪਣੀਆਂ ਕਹਾਣੀਆਂ ਕਹਿ ਕੇ ਚਲਾ ਰਹੇ ਆ ਤੇ ਉਹਨੂੰ ਉਹਦਾ ਬਣਦਾ ਮਾਣ ਨਹੀਂ ਮਿਲ ਰਿਹਾ। ਤਾਂ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਮੁਕੇਸ਼ ਆਪਣਾ ਇੱਕ ਆਪਦਾ ਚੈਨਲ ਬਸਤਰ ਜੰਕਸ਼ਨ ਸ਼ੁਰੂ ਕਰਦਾ, ਜਿਹਦੇ ਹੁਣ ਹੁਣ ਤੱਕ ਤਕਰੀਬਨ ਇੱਕ ਲੱਖ ਸੱਤਰ ਹਜ਼ਾਰ ਸਬਸਕ੍ਰਾਈਬਰ ਹੋ ਚੁੱਕੇ ਆ। ਰਿਸ਼ਤੇਦਾਰੀ ਦੇ ਵਿੱਚੋਂ ਭਾਈ ਲੱਗਦੇ ਇਹ ਦੋਨੇ ਹੀ ਨੌਜਵਾਨ, ਤੇ ਇਹਨਾਂ ਦੋਨਾਂ ਦੇ ਵਿੱਚੋਂ ਜਿੱਥੇ ਇੱਕ ਸਰਕਾਰੀ ਬਾਬੂਆਂ, ਵੱਡੇ ਅਫਸਰਾਂ ਦੇ ਨਾਲ ਰਲ ਕੇ ਵੱਡੇ ਵੱਡੇ ਘਪਲੇ ਕਰ ਰਿਹਾ ਵਾ, ਤੇ ਉੱਥੇ ਹੀ ਦੂਸਰਾ ਮੁਕੇਸ਼ ਚੰਦਰਾਕਰ ਆਪਣੀ ਇਮਾਨਦਾਰੀ ਦੀ ਪੱਤਰਕਾਰਤਾ ਕਰਕੇ ਇਹਨਾਂ ਹੀ ਸਰਕਾਰੀ ਬਾਬੂਆਂ ਤੇ ਅਫਸਰਾਂ ਦੇ ਗਲੇ ਦੀ ਹੱਡੀ ਬਣਿਆ ਹੋਇਆ। ਇਹੋ ਜਿਹੀ ਇੱਕ ਘਟਨਾ ਦਾ ਜ਼ਿਕਰ ਕਰਦੇ ਆ ਇੰਡੀਆ ਦੇ ਇੱਕ ਬਹੁਤ ਹੀ ਵੱਡੇ ਨਿਊਜ਼ ਚੈਨਲ ਦਾ ਵਾਇਰ ਦੇ ਐਡੀਟਰ ਆਸ਼ੂਤੋਸ਼ ਭਾਰਦਵਾਜ। ਆਸ਼ੂਤੋਸ਼ ਭਾਰਦਵਾਜ ਦੇ ਨਾਲ ਮੁਕੇਸ਼ ਚੰਦਰਾਕਰ ਨੇ ਬਹੁਤ ਲੰਬਾ ਟਾਈਮ ਕੰਮ ਕੀਤਾ ਤੇ ਉਹ ਇੱਕ ਘਟਨਾ ਦੱਸਦੇ ਆ ਜਿਹੜੀ ਹੈਗੀ ਆ ਜੁਲਾਈ ਦੋ ਹਜ਼ਾਰ ਤੇਈ ਦੀ। ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ ਬੀਜਾਪੁਰ ਦੀ ਪੁਲਿਸ ਚਾਰ ਪੱਤਰਕਾਰਾਂ ਨੂੰ ਝੂਠੇ ਆਰੋਪ ਦੇ ਵਿੱਚ, ਝੂਠੇ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰ ਕਰਦੀ ਆ ਤੇ ਥਾਣੇ ਦੇ ਵਿੱਚ ਬੰਦ ਕਰ ਦਿੰਦੀ ਆ। ਮੁਕੇਸ਼ ਚੰਦਰਾਕਰ ਨੂੰ ਇਹਦਾ ਪਤਾ ਲੱਗਦਾ, ਫੌਰਨ ਹੀ ਉਹ ਆਪਣੇ YouTube channel ਦੇ ਉੱਪਰ ਇਹ ਵਾਲੀ ਨਿਊਜ਼ ਚਲਾ ਦਿੰਦਾ ਤੇ ਉਸ ਤੋਂ ਬਾਅਦ ਆਪਣੇ ਹੋਰ ਪੱਤਰਕਾਰ ਸਾਥੀਆਂ ਦੇ ਨਾਲ ਇੱਕ ਪ੍ਰੋਟੈਸਟ ਦੇ ਉੱਪਰ, ਇੱਕ ਧਰਨੇ ਦੇ ਉੱਪਰ ਬੈਠ ਜਾਂਦਾ। ਅਗਲੇ ਦਿਨ ਹੀ ਮੁਕੇਸ਼ ਚੰਦਰਾਕਰ ਨੂੰ ਇੱਕ ਬਹੁਤ ਹੀ ਸੀਨੀਅਰ ਛੱਤੀਸਗੜ੍ਹ ਦੇ ਆਈਪੀਐਸ ਆਫੀਸਰ ਦਾ ਇੱਕ ਧਮਕੀ ਨਾਲ ਭਰਿਆ ਹੋਇਆ WhatsApp message ਆਉਂਦਾ, ਜਿਹੜਾ ਕਿ ਮੁਕੇਸ਼ ਸ਼ੇਅਰ ਕਰਦਾ ਵਾ ਉਸ ਤੋਂ ਬਾਅਦ ਆਸ਼ੂਤੋਸ਼ ਭਾਰਦਵਾਜ ਦੇ ਨਾਲ। ਇਸ ਤੋਂ ਬਾਅਦ ਹੁਣ ਆਇਆ ਅਪ੍ਰੈਲ ਦੋ ਹਜ਼ਾਰ ਚੌਵੀ। ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਬੀਜਾਪੁਰ ਦੇ ਕਾਂਗਰਸ ਦੇ ਪ੍ਰੈਜ਼ੀਡੈਂਟ ਲਾਲੂ ਰਠੌੜ ਆਪਣੇ ਇੱਕ ਬਿਆਨ ਦੇ ਵਿੱਚ ਮੁਕੇਸ਼ ਚੰਦਰਾਕਰ ਨੂੰ ਇੱਕ ਇਨਡਾਇਰੈਕਟਲੀ ਧਮਕੀ ਦਿੰਦੇ ਦਿਖਾਈ ਦਿੰਦੇ ਆ, ਤੇ ਉਹਦਾ ਕਾਰਨ ਇਹ ਹੈ ਕਿ ਮੁਕੇਸ਼ ਚੰਦਰਾਕਰ ਨੇ ਪਿਛਲੇ ਹਫਤੇ ਉੱਥੋਂ ਦੇ ਕਾਂਗਰਸ ਦੇ ਐਮਐਲਏ ਵਿਕਰਮ ਮੰਦਾਵੀ ਦੇ ਅਗੇਂਸਟ, ਉਹਨਾਂ ਦੀ ਕਰਪਸ਼ਨ ਦੇ ਅਗੇਂਸਟ ਕੋਈ ਹੋਰ ਖਬਰ ਆਪਣੇ ਚੈਨਲ ਦੇ ਉੱਪਰ ਚਲਾਤੀ। ਤਾਂ ਇੱਥੋਂ ਇਹ ਪਤਾ ਲੱਗਦਾ ਕਿ ਮੁਕੇਸ਼ ਨੂੰ ਲਗਾਤਾਰ ਥ੍ਰੈਟ ਬਹੁਤ ਪਹਿਲਾਂ ਤੋਂ ਹੀ ਮਿਲਦੇ ਰਹੇ ਆ ਤੇ ਉਹਨੂੰ ਕਿਤੇ ਨਾ ਕਿਤੇ ਇਹਨਾਂ ਦੀ ਸੀਰੀਅਸਨੈਸ, ਆਪਣੀ ਜ਼ਿੰਦਗੀ ਦੇ ਨਾਲ ਹੋਣ ਵਾਲੇ ਖਤਰੇ ਦੇ ਬਾਰੇ ਭਲੀ ਭਾਂਤੀ ਪਤਾ ਸੀ। ਨਵੰਬਰ ਦੋ ਹਜ਼ਾਰ ਚੌਵੀ ਦੇ ਅਖੀਰਲੇ ਹਫਤੇ ਸੁਰੇਸ਼ ਚੰਦਰਾਕਰ, ਜਿਹੜਾ ਕਰਪਟ ਵੀ ਆ ਤੇ ਠੇਕੇਦਾਰ ਵੀ ਆ, ਉਹ ਛੱਤੀਸਗੜ੍ਹ ਦੇ ਚੀਫ ਮਿਨਿਸਟਰ ਨੂੰ ਮਿਲਦਾ, ਮੁੱਖ ਮੰਤਰੀ ਨੂੰ, ਉਹਨਾਂ ਦੇ ਆਪਣੇ ਸਰਕਾਰੀ ਨਿਵਾਸ ਦੇ ਉੱਪਰ। ਹੁਣ ਇਸ ਮੀਟਿੰਗ ਦੇ ਵਿੱਚ ਕੀ ਗੱਲ ਹੁੰਦੀ ਆ, ਇਹਦੇ ਬਾਰੇ ਕਿਸੇ ਨੂੰ ਨਹੀਂ ਪਤਾ।
ਇਸ ਤੋਂ ਬਾਅਦ ਚੌਵੀ ਦਸੰਬਰ ਦਾ ਦਿਨ ਆ ਜਾਂਦਾ। ਚੌਵੀ ਦਸੰਬਰ ਦੇ ਦਿਨ ਮੁਕੇਸ਼ ਚੰਦਰਾਕਰ ਆਪਣੇ ਹੀ ਉਸ YouTube channel ਦੇ ਉੱਪਰ ਇਸੇ ਹੀ ਬਹੁਤ ਮਸ਼ਹੂਰ ਤੇ ਬਦਨਾਮ ਸੜਕ ਦੇ ਬਾਰੇ ਦੇ ਵਿੱਚ ਇੱਕ ਨਿਊਜ਼ ਚਲਾ ਦਿੰਦਾ, ਉਹਦੀ ਕਰਪਸ਼ਨ ਦੇ ਬਾਰੇ ਦੇ ਵਿੱਚ ਚਲਾ ਦਿੰਦਾ। ਇਸ ਸੜਕ ਦਾ ਟੈਂਡਰ ਪਾਸ ਹੋਏ ਨੂੰ ਅੱਠ ਸਾਲ ਹੋ ਚੁੱਕੇ ਆ, ਪਰ ਸੜਕ ਦੇ ਨਾਂ ਦੇ ਉੱਤੇ ਉੱਥੇ ਸਿਰਫ ਇੱਕ ਛੇ ਕਿਲੋਮੀਟਰ ਦਾ ਇੱਕ ਬਜਰੀ ਦੇ ਨਾਲ ਭਰਿਆ ਹੋਇਆ ਇੱਕ ਟੋਟਾ ਵਾ, ਇਸ ਤੋਂ ਇਲਾਵਾ ਕੁਝ ਨਹੀਂ ਹੈ। ਪਰ ਠੇਕੇਦਾਰ ਨੂੰ ਹਾਲੇ ਤੱਕ ਇੱਕ ਸੌ ਵੀਹ ਕਰੋੜ ਦੇ ਵਿੱਚੋਂ ਨੱਬੇ ਪਰਸੈਂਟ ਹਿੱਸਾ ਦਿੱਤਾ ਜਾ ਚੁੱਕਿਆ। ਤੇ ਜਿਹੜੇ ਠੇਕੇਦਾਰ ਦੇ ਅਗੇਂਸਟ ਉਹ ਇਹ ਖਬਰ ਚਲਾਉਂਦਾ, ਉਹ ਠੇਕੇਦਾਰ ਕੋਈ ਹੋਰ ਨਹੀਂ, ਉਹਦਾ ਆਪਣਾ ਹੀ ਘਰਾਂ ਦੇ ਵਿੱਚੋਂ ਭਾਈ ਆ। ਇਹ ਖਬਰ ਕੁਝ ਘੰਟਿਆਂ ਦੇ ਵਿੱਚ ਹੀ ਵਾਇਰਲ ਹੁੰਦੀ ਆ, ਪੂਰੇ ਇੰਟਰਨੈਟ ਦੇ ਉੱਪਰ ਫੈਲ ਜਾਂਦੀ ਆ। ਹੁਣ ਮਜਬੂਰਨ ਸਰਕਾਰ ਨੂੰ ਇਹਦੇ ਉੱਪਰ ਐਕਸ਼ਨ ਲੈਣਾ ਪੈਂਦਾ। ਤਾਂ ਛੱਤੀਸਗੜ੍ਹ ਦੇ ਡਿਪਟੀ ਚੀਫ ਮਿਨਿਸਟਰ ਤੇ ਨਾਲ ਦੀ ਨਾਲ ਹੀ ਉਹੀ ਉੱਥੋਂ ਦੇ ਪੀਡਬਲਯੂਡੀ ਮਿਨਿਸਟਰ ਵੀ ਹੈਗੇ ਆ, ਮੰਤਰੀ ਵੀ ਹੈਗੇ ਆ, ਅਰੁਣ ਸਾਓ, ਉਹ ਇਹਦੇ ਬਾਰੇ ਦੇ ਵਿੱਚ ਇੱਕ ਇਨਵੈਸਟੀਗੇਸ਼ਨ ਦਾ ਹੁਕਮ ਦੇ ਦਿੰਦੇ ਆ। ਇਹ ਖਬਰ ਦੇ ਚੱਲਦੇ ਹੀ ਤਾਂ ਜਦੋਂ ਹੀ ਸੁਰੇਸ਼ ਚੰਦਰਾਕਰ ਨੂੰ ਇਹ ਪਤਾ ਲੱਗਦਾ ਕਿ ਮੁਕੇਸ਼ ਨੇ ਉਹਦੇ ਹੀ ਅਗੇਂਸਟ ਇਹ ਖਬਰ ਲਾਤੀ ਤੇ ਹੁਣ ਇਹਦੇ ਬਾਰੇ ਦੇ ਵਿੱਚ ਇੱਕ ਇਨਵੈਸਟੀਗੇਸ਼ਨ ਸ਼ੁਰੂ ਹੋਣ ਜਾ ਰਹੀ ਆ, ਤਾਂ ਉਹਨੂੰ ਮੁਕੇਸ਼ ਦੇ ਉੱਪਰ ਬਹੁਤ ਹੀ ਜ਼ਿਆਦਾ ਗੁੱਸਾ ਆਉਂਦਾ। ਹੁਣ ਉਹਨੇ ਇੱਕ ਫੈਸਲਾ ਕਰ ਲਿਆ ਮੁਕੇਸ਼ ਨੂੰ ਸਬਕ ਸਿਖਾਉਣ ਦਾ। ਤਾਂ ਇੱਕ ਪਲਾਨ ਬਣਾਇਆ ਜਾਂਦਾ ਤੇ ਉਸ ਪਲਾਨ ਦੇ ਅਕੋਰਡਿੰਗ ਜਿਸ ਵੀ ਦਿਨ ਮੁਕੇਸ਼ ਦੇ ਨਾਲ ਇਹ ਸਾਰਾ ਕੁਝ ਹੋਊਗਾ, ਉਸ ਦਿਨ ਸੁਰੇਸ਼ ਉਸ ਜਗ੍ਹਾ ਦੇ ਉੱਪਰ ਨਹੀਂ ਹੋਊਗਾ, ਉਹਦੀ ਲੋਕੇਸ਼ਨ ਪੁਲਿਸ ਵਾਲਿਆਂ ਨੂੰ ਉੱਥੋਂ ਦੀ ਨਹੀਂ ਮਿਲੂਗੀ। ਹੁਣ ਦਿਨ ਆਉਂਦਾ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਦਾ। ਇਕੱਤੀ ਦਸੰਬਰ ਦੇ ਦਿਨ ਮੁਕੇਸ਼ ਨੂੰ ਅਲੱਗ-ਅਲੱਗ ਲੋਕ ਫੋਨ ਕਰਦੇ ਆ ਤੇ ਉਹਨੂੰ ਉਸੇ ਹੀ ਫਾਰਮ ਹਾਊਸ ਦੇ ਉੱਪਰ ਆਉਣ ਦੇ ਲਈ ਕਹਿੰਦੇ ਆ, ਜਿਹੜਾ ਸੁਰੇਸ਼ ਚੰਦਰਾਕਰ ਦਾ ਉਹ ਫਾਰਮ ਹਾਊਸ ਆ। ਪਰ ਮੁਕੇਸ਼ ਉੱਥੇ ਜਾਣ ਤੋਂ ਮਨਾ ਕਰ ਦਿੰਦਾ। ਅਗਲੇ ਦਿਨ ਇੱਕ ਜਨਵਰੀ ਦੋ ਹਜ਼ਾਰ ਪੱਚੀ ਦੇ ਦਿਨ ਸੁਰੇਸ਼ ਦਾ ਇੱਕ ਭਾਈ ਹੈਗਾ ਰਿਤੇਸ਼, ਕਿਉਂਕਿ ਹੈ ਤਾਂ ਇਹ ਸਾਰੇ ਆਪਸ ਦੇ ਵਿੱਚ ਭਾਈ ਨੇ। ਰਿਤੇਸ਼ ਤੇ ਮੁਕੇਸ਼ ਆਪਸ ਦੇ ਵਿੱਚ ਇੱਕ ਦੂਜੇ ਨਾਲ ਬੋਲਬਾਣੀ ਹੈਗੀ ਉਹਨਾਂ ਦੀ, ਉਹਨਾਂ ਦੇ ਸੰਬੰਧ ਆਪਸ ਖਰਾਬ ਨਹੀਂ ਹੈਗੇ। ਰਾਤ ਨੂੰ ਤਕਰੀਬਨ ਅੱਠ ਵੱਜ ਕੇ ਦਸ ਮਿੰਟ ਦੇ ਉੱਪਰ ਰਿਤੇਸ਼ ਦੋ ਵਾਰ ਫੋਨ ਕਰਦਾ ਮੁਕੇਸ਼ ਨੂੰ ਤੇ ਉਹਨੂੰ ਇਹ ਕਹਿੰਦਾ ਕਿ ਉੱਥੇ ਸਿਰਫ ਮੈਂ ਆ ਤੇ ਆਪਾਂ ਦੋਨੇ ਭਾਈ ਉੱਥੇ ਬੈਠ ਕੇ ਖਾਣਾ ਖਾਵਾਂਗੇ, ਨਵੇਂ ਸਾਲ ਦੀ ਪਾਰਟੀ ਕਰਾਂਗੇ। ਮੁਕੇਸ਼ ਰਿਤੇਸ਼ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ ਤੇ ਪੂਰੇ ਅੱਠ ਵੱਜ ਕੇ ਵੀਹ ਮਿੰਟ ਦੇ ਉੱਪਰ ਸੁਰੇਸ਼ ਚੰਦਰਾਕਰ ਦੇ ਉਸੇ ਫਾਰਮ ਹਾਊਸ ਦੇ ਉੱਪਰ ਪਹੁੰਚ ਜਾਂਦਾ। ਇਸ ਤੋਂ ਬਾਅਦ ਉੱਥੇ ਇਕੱਲਾ ਰਿਤੇਸ਼ ਨਹੀਂ ਹੈ, ਇਹਨਾਂ ਦਾ ਹੀ ਇੱਕ ਹੋਰ ਭਾਈ ਹੈ, ਉਹਦਾ ਨਾਮ ਹੈ ਦਿਨੇਸ਼ ਚੰਦਰਾਕਰ, ਉਹ ਵੀ ਉੱਥੇ ਮੌਜੂਦ ਹੁੰਦਾ। ਤੇ ਇੱਕ ਸੁਰੇਸ਼ ਚੰਦਰਾਕਰ ਦਾ ਸੁਪਰਵਾਈਜ਼ਰ ਹੈ, ਉਹਦਾ ਨਾਮ ਹੈ ਮਹਿੰਦਰ ਰਾਮਟੇਕੇ। ਇਹ ਤਿੰਨੇ ਜਾਣੇ ਪਹਿਲਾਂ ਹੀ ਉੱਥੇ ਮੌਜੂਦ ਹੁੰਦੇ ਆ। ਅੱਧਾ ਘੰਟਾ ਖਾਣਾ ਖਾਇਆ ਜਾਂਦਾ। ਖਾਣਾ ਖਾਣ ਦੇ ਦੌਰਾਨ ਆਪਸ ਦੇ ਵਿੱਚ ਬਹਿਸਬਾਜ਼ੀ ਹੁੰਦੀ ਆ। ਬਹਿਸਬਾਜ਼ੀ ਦੇ ਵਿੱਚ ਰਿਤੇਸ਼ ਮੁਕੇਸ਼ ਦੇ ਉੱਪਰ ਦਬਾਅ ਪਾਉਂਦਾ ਵਾ ਕਿ ਇਸ ਖਬਰ ਨੂੰ ਉਹ ਵਾਪਸ ਲੈ ਲਵੇ, ਪਰ ਜਿਸ ਦੇ ਉੱਪਰ ਮੁਕੇਸ਼ ਪੂਰੇ ਤੌਰ ਦੇ ਉੱਪਰ ਮਨਾ ਕਰ ਦਿੰਦਾ। ਇੱਕ ਜਨਵਰੀ ਨੂੰ ਤਕਰੀਬਨ ਸਵਾ ਅੱਠ ਵਜੇ ਦੇ ਨੇੜੇ ਤੇੜੇ ਮੁਕੇਸ਼ ਚੰਦਰਾਕਰ ਆਪਣੇ ਘਰ ਇਹ ਕਹਿ ਕੇ ਗਿਆ, ਮੈਂ ਤਕਰੀਬਨ ਦਸ ਵਜੇ ਤੱਕ ਘਰੇ ਵਾਪਸ ਆ ਜਾਊਂਗਾ। ਪਰ ਜਦੋਂ ਉਹ ਅਗਲੇ ਦਿਨ ਦੁਪਹਿਰ ਤੱਕ ਵਾਪਸ ਨਹੀਂ ਆਉਂਦਾ, ਕਿਉਂਕਿ ਪੱਤਰਕਾਰ ਆ, ਉਹਦੇ ਬਹੁਤ ਸਾਰੇ ਲਿੰਕ ਆ, ਰਾਤ ਨੂੰ ਕਈ ਵਾਰੀ ਕਿਸੇ ਨਿਊਜ਼ ਦੇ ਚੱਲਦੇ ਬਾਹਰ ਰਹਿ ਲੈਂਦਾ ਵਾ, ਤਾਂ ਰਾਤ ਨੂੰ ਪਰਿਵਾਰ ਵਾਲਿਆਂ ਨੂੰ ਇੰਨਾ ਜ਼ਿਆਦਾ ਕੋਈ ਫਿਕਰ ਨਹੀਂ ਹੁੰਦਾ। ਸ਼ਾਮ ਨੂੰ ਅਗਲੇ ਦਿਨ ਦੋ ਜਨਵਰੀ ਨੂੰ ਤਿੰਨ ਵਜੇ ਮੁਕੇਸ਼ ਦੇ ਵੱਡੇ ਭਾਈ ਯੋਗੇਸ਼ ਕੁਝ ਹੋਰ ਪੱਤਰਕਾਰਾਂ ਨੂੰ ਲੈ ਕੇ ਨੇੜੇ ਦੇ ਪੁਲਿਸ ਥਾਣੇ ਜਾਂਦੇ ਆ ਤੇ ਮੁਕੇਸ਼ ਚੰਦਰਾਕਰ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਉਂਦੇ ਆ। ਮੁਕੇਸ਼ ਉਸ ਏਰੀਏ ਦਾ ਇੱਕ ਬਹੁਤ ਹੀ ਵੱਡਾ, ਬਹੁਤ ਹੀ ਪ੍ਰਸਿੱਧ ਪੱਤਰਕਾਰ ਸੀ, ਸਪੈਸ਼ਲੀ ਉਸ ਅਪ੍ਰੈਲ ਦੋ ਹਜ਼ਾਰ ਇੱਕੀ ਦੀ ਘਟਨਾ ਤੋਂ ਬਾਅਦ ਜਦੋਂ ਉਹਨੇ ਇੱਕ ਸੀਆਰਪੀਐਫ ਜਵਾਨ ਦੀ ਜਾਨ ਬਚਾਈ ਸੀ। ਨਕਸਲਵਾੜੀਆਂ ਦੇ ਬਿਲਕੁਲ ਅੰਦਰ, ਕਹਿ ਲੋ ਕਿ ਉਹਨਾਂ ਦੇ ਗੜ੍ਹ ਦੇ ਵਿੱਚ ਪਹੁੰਚ ਕੇ ਉਹਨੂੰ ਜਿੰਦਾ ਵਾਪਸ ਲੈ ਕੇ ਆਉਣਾ। ਤਾਂ ਇਸ ਖਬਰ ਤੋਂ ਬਾਅਦ ਫੌਰਨ ਪੁਲਿਸ ਹਰਕਤ ਵਿੱਚ ਆਉਂਦੀ ਹੈ। ਉਹਨਾਂ ਨੂੰ ਇੰਨਾ ਪਤਾ ਵਾ ਕਿ ਮੁਕੇਸ਼ ਘਰੇ ਇਹ ਬੋਲ ਕੇ ਗਿਆ ਕਿ ਉਹ ਫਲਾਣੀ ਜਗ੍ਹਾ ਦੇ ਉੱਪਰ ਜਾ ਰਿਹਾ, ਤਾਂ ਇੱਕ ਬਹੁਤ ਵੱਡੀ ਪੁਲਿਸ ਪਾਰਟੀ ਉੱਥੇ ਪਹੁੰਚਦੀ ਆ ਉਸੇ ਫਾਰਮ ਹਾਊਸ ਦੇ ਉੱਪਰ। ਉਸ ਫਾਰਮ ਹਾਊਸ ਦੇ ਅੰਦਰ ਸਤਾਰਾਂ ਕਮਰੇ ਆ ਜਿਹੜੇ ਸੁਰੇਸ਼ ਚੰਦਰਾਕਰ ਦੇ ਅਲੱਗ-ਅਲੱਗ ਲੋਕਾਂ ਦੇ, ਉਹਦੇ ਅੰਡਰ ਕੰਮ ਕਰਨ ਵਾਲੇ ਮਜ਼ਦੂਰਾਂ ਦੇ ਰਹਿਣ ਦੇ ਲਈ ਬਣਾਏ ਗਏ ਆ। ਪਰ ਬਾਹਰ ਤੋਂ ਇਸ ਪ੍ਰਾਪਰਟੀ ਨੂੰ ਤਾਲਾ ਲੱਗਿਆ ਹੋਇਆ, ਉਹਦੀ ਚਾਬੀ ਮੰਗਵਾਈ ਜਾਂਦੀ ਆ। ਬਹੁਤ ਸਾਰੇ ਪੱਤਰਕਾਰ ਹੁੰਦੇ ਆ। ਜਦੋਂ ਅੰਦਰ ਜਾ ਕੇ ਕੱਲੇ-ਕੱਲੇ ਕਮਰੇ ਨੂੰ ਦੇਖਿਆ ਜਾਂਦਾ ਤਾਂ ਉੱਥੋਂ ਕੁਝ ਵੀ ਨਹੀਂ ਮਿਲਦਾ, ਪਰ ਪੁਲਿਸ ਦਾ ਧਿਆਨ ਜਾਂਦਾ ਉੱਥੇ ਇੱਕ ਸੈਪਟਿਕ ਟੈਂਕ ਦੇ ਉੱਪਰ ਹੋਈ ਨਵੀਂ ਬਣਤਰ ਦੇ ਉੱਪਰ, ਸੀਮੈਂਟ ਗਿੱਲਾ ਵਾ। ਤਾਂ ਪੁਲਿਸ ਵਾਲੇ ਇਹਦੇ ਬਾਰੇ ਪੁੱਛਦੇ ਆ ਸੁਰੇਸ਼ ਚੰਦਰਾਕਰ ਨੂੰ, ਤਾਂ ਸੁਰੇਸ਼ ਚੰਦਰਾਕਰ ਕਹਿੰਦਾ ਕਿ ਇਹਦਾ ਕੁਝ ਕੰਮ ਕਰਨ ਵਾਲਾ ਸੀਗਾ, ਤਾਂ ਇਸ ਕਰਕੇ ਅਸੀਂ ਦੋ ਦਿਨ ਪਹਿਲਾਂ ਇੱਥੇ ਕੁਝ ਪਲਾਸਟਰ ਵਗੈਰਾ ਕਰਵਾਇਆ, ਕੁਝ ਨਵੀਆਂ ਇੱਟਾਂ ਚਿਣੀਆਂ ਨੇ। ਹੁਣ ਪੁਲਿਸ ਦਾ ਅਗਲਾ ਧਿਆਨ ਜਾਂਦਾ ਮੁਕੇਸ਼ ਦੇ ਫੋਨ ਵੱਲ। ਪਰਿਵਾਰ ਵਾਲੇ ਦੱਸਦੇ ਆ ਕਿ ਮੁਕੇਸ਼ ਨੂੰ ਅਖੀਰਲੇ ਜਿਹੜੇ ਦੋ ਫੋਨ ਆਏ ਸੀਗੇ, ਉਹ ਸੀਗੇ ਰਿਤੇਸ਼ ਚੰਦਰਾਕਰ ਦੇ। ਜਦੋਂ ਰਿਤੇਸ਼ ਚੰਦਰਾਕਰ ਦਾ ਫੋਨ ਪੁਲਿਸ ਵਾਲੇ ਟਰਾਈ ਕਰਦੇ ਆ, ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਉਹਨਾਂ ਨੂੰ ਇਹ ਪਤਾ ਲੱਗਦਾ ਰਿਤੇਸ਼ ਚੰਦਰਾਕਰ ਦਾ ਫੋਨ ਸਵਿਚ ਆਫ ਆ। ਰਿਤੇਸ਼ ਚੰਦਰਾਕਰ ਦੇ ਠਿਕਾਣਿਆਂ ਦੇ ਉੱਪਰ ਉਹਦੇ ਘਰੇ ਜਾ ਕੇ ਉਹਨੂੰ ਲੱਭਿਆ ਜਾਂਦਾ। ਅਗਲੀ ਚੀਜ਼ ਪੁਲਿਸ ਨੂੰ ਇਹ ਪਤਾ ਲੱਗਦੀ ਆ, ਫੋਨ ਵੀ ਸਵਿਚ ਆਫ ਆ ਤੇ ਰਿਤੇਸ਼ ਚੰਦਰਾਕਰ ਉਹਨਾਂ ਨੂੰ ਕਿਤੇ ਵੀ ਨਹੀਂ ਮਿਲ ਰਿਹਾ। ਰਿਤੇਸ਼ ਦਾ ਅਖੀਰਲਾ ਫੋਨ ਕਰਨਾ, ਫੋਨ ਸਵਿਚ ਆਫ ਹੋਣਾ ਤੇ ਉਹਦਾ ਲਾਪਤਾ ਹੋ ਜਾਣਾ, ਇਹਨਾਂ ਤਿੰਨ ਕਾਰਨਾਂ ਦੇ ਕਾਰਨ ਹੁਣ ਰਿਤੇਸ਼ ਚੰਦਰਾਕਰ ਪੁਲਿਸ ਦੇ ਲਿਸਟ ਦੇ ਉੱਪਰ ਸ਼ੱਕੀ ਬੰਦਿਆਂ ਦੇ ਵਿੱਚ ਪਹਿਲੇ ਨੰਬਰ ਤੇ ਆ ਜਾਂਦਾ। ਤਾਂ ਪੁਲਿਸ ਵਾਲੇ ਬੀਜਾਪੁਰ ਤੋਂ ਕਿਸੇ ਵੀ ਹੋਰ ਏਰੀਏ ਵੱਲ ਨੂੰ ਜਾਂਦੀਆਂ ਸੜਕਾਂ ਦੇ ਉੱਪਰ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਣਾ ਸ਼ੁਰੂ ਕਰਦੇ ਆ। ਤਿੰਨ ਜਨਵਰੀ ਨੂੰ ਸਵੇਰੇ ਦਸ ਵਜੇ ਜਿਹੜੀ ਸੀਸੀਟੀਵੀ ਫੁਟੇਜ ਉਹ ਦੇਖਦੇ ਆ, ਉਹਦੇ ਵਿੱਚ ਉਹਨਾਂ ਨੂੰ ਦੋ ਜਨਵਰੀ ਨੂੰ ਸ਼ਾਮ ਨੂੰ ਰਿਤੇਸ਼ ਚੰਦਰਾਕਰ ਆਪਣੀ ਥਾਰ ਗੱਡੀ ਦੇ ਵਿੱਚ, ਜਿਹਦਾ ਨੰਬਰ ਵੀ ਵੀਆਈਪੀ ਆ, ਇੱਕ ਨੰਬਰ ਗੱਡੀ ਹੈਗੀ ਆ ਇਹ, ਰਾਏਪੁਰ ਏਅਰਪੋਰਟ ਦੇ ਵੱਲ ਨੂੰ ਜਾਂਦੀ ਦਿਖਾਈ ਦਿੰਦੀ। ਪੁਲਿਸ ਨੂੰ ਥੋੜਾ ਸ਼ੱਕ ਹੁੰਦਾ ਕਿ ਹੋ ਸਕਦਾ ਰਿਤੇਸ਼ ਹਵਾਈ ਜਹਾਜ਼ ਦੇ ਰਸਤੇ ਛੱਤੀਸਗੜ੍ਹ ਤੋਂ ਬਾਹਰ ਕਿਸੇ ਹੋਰ ਸਟੇਟ ਜਾਂ ਕਿਸੇ ਹੋਰ ਕੰਟਰੀ ਜਾਣ ਦੀ ਕੋਸ਼ਿਸ਼ ਕਰ ਰਿਹਾ ਵਾ। ਤਾਂ ਤਿੰਨ ਜਨਵਰੀ ਦੇ ਦਿਨ ਬੀਜਾਪੁਰ ਦੀ ਪੁਲਿਸ ਰਾਏਪੁਰ ਏਅਰਪੋਰਟ ਪਹੁੰਚਦੀ ਆ, ਉੱਥੋਂ ਦੇ ਅਥਾਰਟੀਜ਼ ਨੂੰ ਪੁੱਛਦੀ ਆ ਕਿ ਕੀ ਰਿਤੇਸ਼ ਚੰਦਰਾਕਰ ਨੇ ਕੋਈ ਵੀ ਟਿਕਟ ਇਸ ਏਅਰਪੋਰਟ ਦੀ ਲਈ ਹੈਗੀ ਆ? ਤਾਂ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਦੋ ਜਨਵਰੀ ਨੂੰ ਰਿਤੇਸ਼ ਨੇ ਇੱਕ ਟਿਕਟ ਬੁੱਕ ਕਰਵਾਈ ਆ ਅਗਲੇ ਦਿਨ ਦੀ, ਚਾਰ ਜਨਵਰੀ ਦੀ, ਉਹ ਹੈਗੀ ਆ ਦਿੱਲੀ ਦੀ। ਪੁਲਿਸ ਨੂੰ ਟਾਈਮ ਪਤਾ ਲੱਗ ਚੁੱਕਿਆ, ਤਾਂ ਹੁਣ ਪੁਲਿਸ ਉਹਦੇ ਲਈ ਤਿਆਰ ਖੜੀ ਆ। ਇੰਨੇ ਟਾਈਮ ਦੇ ਵਿੱਚ ਦੂਸਰੇ ਪਾਸੇ ਇੱਕ ਹੋਰ ਪੁਲਿਸ ਪਾਰਟੀ ਰਿਤੇਸ਼ ਦਾ ਸਭ ਤੋਂ ਕਲੋਜ਼ ਸਾਥੀ ਹੈਗਾ ਦਿਨੇਸ਼ ਚੰਦਰਾਕਰ, ਜੋ ਕਿ ਉਹਦਾ ਆਪਣਾ ਭਾਈ ਵੀ ਆ, ਦਿਨੇਸ਼ ਚੰਦਰਾਕਰ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਆ। ਤਾਂ ਦਿਨੇਸ਼ ਚੰਦਰਾਕਰ ਦੇ ਬਾਰੇ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਉਹ ਇੱਕ ਹਸਪਤਾਲ ਦੇ ਵਿੱਚ ਇਲਾਜ ਕਰਵਾ ਰਿਹਾ। ਪੁਲਿਸ ਵਾਲੇ ਉੱਥੇ ਪਹੁੰਚਦੇ ਆ, ਦਿਨੇਸ਼ ਨੂੰ ਮੁਕੇਸ਼ ਚੰਦਰਾਕਰ ਦੇ ਬਾਰੇ ਚ ਪੁੱਛਿਆ ਜਾਂਦਾ, ਤਾਂ ਪਹਿਲਾਂ ਉਹ ਇਹਦੇ ਤੋਂ ਸਾਫ਼ ਮਨਾ ਕਰ ਦਿੰਦਾ। ਉਹਨੂੰ ਲੱਗਦਾ ਕਿ ਉਹ ਹਸਪੀਟਲ ਆ, ਜੇਰੇ ਇਲਾਜ ਆ, ਪੁਲਿਸ ਉਹਦੇ ਤੋਂ ਜ਼ਿਆਦਾ ਸਖਤੀ ਦੇ ਨਾਲ ਪੁੱਛ ਪੜਤਾਲ ਨਹੀਂ ਕਰੂਗੀ। ਪਰ ਇਸ ਤਰ੍ਹਾਂ ਨਹੀਂ ਹੁੰਦਾ। ਪੱਤਰਕਾਰ ਬਹੁਤ ਵੱਡਾ ਵਾ, ਖਬਰ ਬਹੁਤ ਹੀ ਜ਼ਿਆਦਾ ਵਾਇਰਲ ਹੋ ਚੁੱਕੀ ਆ, ਪੁਲਿਸ ਦੇ ਉੱਪਰ ਪ੍ਰੈਸ਼ਰ ਆ। ਡਾਕਟਰਸ ਦੇ ਮਨਾ ਕਰਨ ਦੇ ਬਾਵਜੂਦ ਪੁਲਿਸ ਵਾਲੇ ਉਹ ਤੋਂ ਸਖਤੀ ਨਾਲ ਪੁੱਛ ਪੜਤਾਲ ਕਰਦੇ ਆ ਪੂਰੇ ਤਿੰਨ ਘੰਟੇ ਤੱਕ। ਤਿੰਨ ਘੰਟੇ ਤੋਂ ਬਾਅਦ ਦਿਨੇਸ਼ ਚੰਦਰਾਕਰ ਇੰਨੀ ਗੱਲ ਮੰਨ ਜਾਂਦਾ ਵਾ। ਸਭ ਨੂੰ ਮੁਕੇਸ਼ ਚੰਦਰਾਕਰ ਦੇ ਬਾਰੇ ਦੇ ਵਿੱਚ, ਉਹਦੀ ਹੋਣੀ ਦੇ ਬਾਰੇ ਸਭ ਤੋਂ ਪਹਿਲੀ ਵਾਰ ਖਬਰ ਇੱਥੋਂ ਬ੍ਰੇਕ ਹੁੰਦੀ ਆ। ਦਿਨੇਸ਼ ਚੰਦਰਾਕਰ ਇਹ ਬੋਲਦਾ ਕਿ ਮੁਕੇਸ਼ ਦਾ ਕਤਲ ਕੀਤਾ ਜਾ ਚੁੱਕਿਆ ਵਾ ਤੇ ਇਹ ਕਤਲ ਕੀਤਾ ਵਾ ਰਿਤੇਸ਼ ਨੇ ਸੁਰੇਸ਼ ਚੰਦਰਾਕਰ ਦੇ ਕਹਿਣ ਦੇ ਉੱਪਰ। ਅੱਗੇ ਉਹ ਇਹ ਕਹਿੰਦਾ ਕਿ ਉਹਦੀ ਜਿਹੜੀ ਬਾਡੀ ਹੈਗੀ ਆ, ਉਹ ਉੱਥੇ ਇੱਕ ਸੈਪਟਿਕ ਟੈਂਕ ਦੇ ਵਿੱਚ ਪਈ ਆ। ਮੇਰਾ ਕਤਲ ਦੇ ਵਿੱਚ ਕੋਈ ਹੱਥ ਨਹੀਂ, ਪਰ ਮੈਂ ਉਸ ਸੈਪਟਿਕ ਟੈਂਕ ਦੇ ਉੱਪਰ ਇੱਟਾਂ ਲਾਉਣ ਨੂੰ, ਚਿਣਾਈ, ਪਲਾਸਟਰ ਵਗੈਰਾ ਕਰਨ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਆ। ਇਹ ਖਬਰ ਅਗਲੇ ਕੁਝ ਮਿੰਟਾਂ ਦੇ ਵਿੱਚ ਹੀ ਜੰਗਲ ਦੀ ਅੱਗ ਦੀ ਤਰ੍ਹਾਂ ਪੂਰੇ ਛੱਤੀਸਗੜ੍ਹ ਦੇ ਵਿੱਚ, ਉਸ ਤੋਂ ਬਾਅਦ ਪੂਰੇ ਇੰਡੀਆ ਦੇ ਵਿੱਚ ਫੈਲ ਜਾਂਦੀ ਹੈ ਕਿ ਇੱਕ ਇੰਨੇ ਮਸ਼ਹੂਰ ਤੇ ਇਮਾਨਦਾਰ ਪੱਤਰਕਾਰ ਦਾ ਕਤਲ ਹੋ ਚੁੱਕਿਆ। ਉਧਰ ਦੂਸਰੀ ਪੁਲਿਸ ਪਾਰਟੀ ਚਾਰ ਜਨਵਰੀ ਨੂੰ ਰਿਤੇਸ਼ ਚੰਦਰਾਕਰ ਨੂੰ ਰਾਏਪੁਰ ਦੇ ਏਅਰਪੋਰਟ ਦੇ ਉੱਪਰੋਂ ਗ੍ਰਿਫਤਾਰ ਕਰ ਲੈਂਦੀ ਆ ਤੇ ਨਾਲ ਦੀ ਨਾਲ ਹੀ ਗ੍ਰਿਫਤਾਰ ਕੀਤਾ ਜਾਂਦਾ ਸੁਰੇਸ਼ ਚੰਦਰਾਕਰ ਦੇ ਸੁਪਰਵਾਈਜ਼ਰ ਮਹਿੰਦਰ ਰਾਮਟੇਕੇ ਨੂੰ ਵੀ। ਹੁਣ ਚਾਰ ਜਨਵਰੀ ਨੂੰ ਸ਼ਾਮ ਦੇ ਪੰਜ ਵਜੇ ਇੱਕ ਬਹੁਤ ਵੱਡੀ ਪੁਲਿਸ ਪਾਰਟੀ, ਜਿਹਦੇ ਵਿੱਚ ਛੱਤੀਸਗੜ੍ਹ ਸਟੇਟ ਦੇ ਬਹੁਤ ਹੀ ਸੀਨੀਅਰ ਪੁਲਿਸ ਅਧਿਕਾਰੀ ਵੀ ਮੌਜੂਦ ਹੁੰਦੇ ਆ, ਬਹੁਤ ਸਾਰੇ ਪੱਤਰਕਾਰ ਤੇ ਬਹੁਤ ਜ਼ਿਆਦਾ ਇੱਕ ਵੱਡਾ ਹਜੂਮ ਹੁੰਦਾ ਲੋਕਲ ਲੋਕਾਂ ਦਾ, ਉਹ ਵਾਪਸ ਸੁਰੇਸ਼ ਚੰਦਰਾਕਰ ਦੀ ਉਸੇ ਪ੍ਰਾਪਰਟੀ ਦੇ ਉੱਪਰ ਪਹੁੰਚਦੇ ਆ। ਉੱਥੇ ਜਾ ਕੇ ਇਸੇ ਸੈਪਟਿਕ ਟੈਂਕ ਨੂੰ ਖੋਲ੍ਹਿਆ ਜਾਂਦਾ, ਇਹਦੀ ਖੁਦਾਈ ਕੀਤੀ ਜਾਂਦੀ ਆ ਤੇ ਅੱਧੇ ਘੰਟੇ ਤੋਂ ਬਾਅਦ ਹੀ ਉਹਨਾਂ ਨੂੰ ਮੁਕੇਸ਼ ਚੰਦਰਾਕਰ ਦੀ ਬਾਡੀ ਉੱਥੋਂ ਮਿਲ ਜਾਂਦੀ ਆ। ਮੁਕੇਸ਼ ਚੰਦਰਾਕਰ ਦੀ ਬਾਡੀ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ। ਪੋਸਟਮਾਰਟਮ ਦੇ ਵਿੱਚ ਪੋਸਟਮਾਰਟਮ ਕਰਨ ਵਾਲੇ ਅਧਿਕਾਰੀਆਂ ਨੇ, ਡਾਕਟਰਾਂ ਨੇ ਜੋ ਚੀਜ਼ਾਂ ਦੱਸੀਆਂ, ਉਹ ਆਲਰੇਡੀ ਉੱਥੋਂ ਦੇ ਲੋਕਲ ਲੋਕਾਂ ਦੇ ਜਿਹੜਾ ਗੁੱਸਾ ਵਾ ਤੇ ਉਹਨਾਂ ਦਾ ਦੁੱਖ ਆ, ਉਹਨੂੰ ਹੋਰ ਵੀ ਜ਼ਿਆਦਾ ਵਧਾ ਦਿੰਦਾ। ਇੰਨੀ ਇੱਕ ਬੁਰੀ ਤੇ ਦਰਦਨਾਕ ਮੌਤ ਦਿੱਤੀ ਗਈ ਮੁਕੇਸ਼ ਨੂੰ ਉਹਦੇ ਆਪਣੇ ਹੀ ਭਾਈਆਂ ਦੁਆਰਾ। ਜਿਵੇਂ ਮੈਂ ਪਹਿਲਾਂ ਹੀ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਜ਼ਿਕਰ ਕਰ ਚੁੱਕਿਆ ਵਾਂ, ਉਹਦੀ ਖੋਪੜੀ ਨੂੰ ਪੰਦਰਾਂ ਜਗ੍ਹਾ ਤੋਂ ਤੋੜ ਦਿੱਤਾ ਗਿਆ, ਉਹਦੀ ਗਰਦਨ ਟੁੱਟੀ ਹੋਈ ਸੀ, ਉਹਦੇ ਲਿਵਰ ਨੂੰ, ਜਿਗਰ ਨੂੰ ਕੱਢ ਕੇ ਚਾਰ ਹਿੱਸਿਆਂ ਦੇ ਵਿੱਚ ਕੱਟਿਆ ਜਾਂਦਾ ਵਾ ਤੇ ਉਹਦੇ ਸਰੀਰ ਦੇ ਵਿੱਚੋਂ ਉਹਦੇ ਦਿਲ ਨੂੰ ਵੀ ਕੱਢ ਲਿਆ ਜਾਂਦਾ। ਇਸ ਤੋਂ ਇਲਾਵਾ ਉਹਦੇ ਮੱਥੇ ਦੇ ਉੱਪਰ ਇੱਕ ਬਹੁਤ ਹੀ ਵੱਡਾ ਕੱਟ ਦਾ ਨਿਸ਼ਾਨ ਆ। ਇਸ ਤੋਂ ਬਾਅਦ ਰਿਤੇਸ਼ ਚੰਦਰਾਕਰ ਇਹ ਚੀਜ਼ ਦੱਸਦਾ ਵਾ ਕਿ ਜਦੋਂ ਸਾਡੀ ਆਪਸ ਦੇ ਵਿੱਚ ਗਰਮਾ ਗਰਮੀ ਬਹੁਤ ਜ਼ਿਆਦਾ ਵੱਧਦੀ ਆ, ਤਾਂ ਉਸ ਟਾਈਮ ਦੇ ਉੱਪਰ ਇੱਕ ਕੁਹਾੜੀ ਲਿਜਾਂਦੀ ਜਾਂਦੀ ਆ ਤੇ ਸਭ ਤੋਂ ਪਹਿਲਾ ਵਾਰ ਮੁਕੇਸ਼ ਦੇ ਮੱਥੇ ਦੇ ਉੱਪਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਲਗਾਤਾਰ ਉਹਦੇ ਸਿਰ ਦੇ ਉੱਪਰ ਵਾਰ ਕੀਤੇ ਜਾਂਦੇ ਆ ਤੇ ਫਿਰ ਇਹ ਟੌਰਚਰ ਦਾ ਜਿਹੜਾ ਸਿਲਸਿਲਾ ਵਾ ਉਹ ਚੱਲਦਾ ਰਹਿੰਦਾ ਬਹੁਤ ਲੰਬਾ ਸਮਾਂ। ਪਰ ਮੁਕੇਸ਼ ਦਾ ਜਿਹੜਾ ਮੋਬਾਈਲ ਫੋਨ ਆ ਤੇ ਉਹਦੇ ਕੱਪੜੇ ਉਹ ਪੁਲਿਸ ਨੂੰ ਪਹਿਲਾਂ ਨਹੀਂ ਮਿਲਦੇ। ਉਹਦੇ ਬਾਰੇ ਦੇ ਵਿੱਚ ਬਾਅਦ ਦੇ ਵਿੱਚ ਰਿਤੇਸ਼ ਤੇ ਦਿਨੇਸ਼ ਚੰਦਰਾਕਰ ਇਹ ਦੱਸਦੇ ਆ ਕਿ ਪੁਲਿਸ ਨੂੰ ਭੰਬਲ ਭੂਸੇ ਦੇ ਵਿੱਚ ਪਾਉਣ ਲਈ, ਕਨਫਿਊਜ਼ ਕਰਨ ਦੇ ਲਈ ਮੁਕੇਸ਼ ਦੇ ਮੋਬਾਈਲ ਫੋਨ ਨੂੰ ਤੇ ਉਹਦੇ ਕੱਪੜਿਆਂ ਨੂੰ ਨਾਲ ਦੀ ਲੱਗਦੀ ਇੱਕ ਨਦੀ ਦੇ ਵਿੱਚ ਸਿੱਟ ਦਿੱਤਾ ਜਾਂਦਾ ਤਾਂ ਕਿ ਪੁਲਿਸ ਨੂੰ ਉਹਦੀ ਲੋਕੇਸ਼ਨ ਦੇ ਬਾਰੇ ਦੇ ਵਿੱਚ ਕਨਫਿਊਜ਼ ਕੀਤਾ ਜਾ ਸਕੇ। ਉਸ ਤੋਂ ਬਾਅਦ ਇੱਕ ਸਰਚ ਆਪਰੇਸ਼ਨ ਚਲਾਇਆ ਜਾਂਦਾ ਮੁਕੇਸ਼ ਦੇ ਮੋਬਾਈਲ ਫੋਨ ਤੇ ਕੱਪੜਿਆਂ ਨੂੰ ਨਦੀ ਦੇ ਵਿੱਚੋਂ ਲੱਭਣ ਦੇ ਲਈ। ਥੋੜੇ ਦਿਨਾਂ ਤੋਂ ਬਾਅਦ ਹੀ ਜਿਹੜਾ ਮੇਨ ਅਕਿਊਜ਼ ਹੁੰਦਾ, ਮੁੱਖ ਦੋਸ਼ੀ ਆ ਸੁਰੇਸ਼ ਚੰਦਰਾਕਰ, ਉਹਨੂੰ ਹੈਦਰਾਬਾਦ ਦੇ ਵਿੱਚੋਂ ਉਹਦੇ ਆਪਣੇ ਡਰਾਈਵਰ ਦੇ ਘਰੋਂ ਉੱਥੇ ਲੁਕਿਆ ਹੋਇਆ ਉੱਥੋਂ ਗ੍ਰਿਫਤਾਰ ਕੀਤਾ ਜਾਂਦਾ ਤੇ ਚਾਰਾਂ ਦੇ ਚਾਰਾਂ ਦੋਸ਼ੀਆਂ ਦੀ ਪੁਲਿਸ ਵਾਲੇ ਪੰਦਰਾਂ ਦਿਨ ਦਾ ਰਿਮਾਂਡ ਲੈਂਦੇ ਆ। ਇਸ ਪੂਰੀ ਦੀ ਪੂਰੀ ਘਟਨਾ ਨੇ, ਮੁਕੇਸ਼ ਚੰਦਰਾਕਰ ਨਾਮ ਦੇ ਇਮਾਨਦਾਰ ਪੱਤਰਕਾਰ ਦੇ ਇੰਨੇ ਬੇਰਹਿਮੀ ਦੇ ਨਾਲ ਹੋਏ ਕਤਲ ਨੇ ਪੂਰੇ ਇੰਡੀਆ ਦੇ ਵਿੱਚ ਨਿਊਜ਼ ਚੈਨਲਸ ਦੇ ਉੱਪਰ, ਇੰਟਰਨੈਟ ਦੇ ਉੱਪਰ ਤਰਥੱਲੀ ਮਚਾਤੀ। ਵੱਡੇ ਵੱਡੇ ਪੱਤਰਕਾਰ, ਜਿਨ੍ਹਾਂ 'ਚ ਮਸ਼ਹੂਰ ਜਾਣੇ ਪਛਾਣੇ, ਜਿਨ੍ਹਾਂ ਨੂੰ ਬਹੁਤ ਇੰਟਰਨੈਸ਼ਨਲ ਲੈਵਲ ਦੇ ਅਵਾਰਡ ਮਿਲੇ ਆ, ਰਵੀਸ਼ ਕੁਮਾਰ ਵਰਗੇ, ਉਹ ਵੀ ਬਹੁਤ ਜ਼ਿਆਦਾ ਪ੍ਰੋਟੈਸਟ ਕਰਦੇ ਆ। ਪਰ ਨਾਲ ਦੀ ਨਾਲ ਹੀ ਇੱਕ ਚੱਲ ਪੈਂਦੀ ਆ ਰਾਜਨੀਤਿਕ ਰਸਾਕਸ਼ੀ। ਦੋਨੇ ਪਾਰਟੀਆਂ ਆਪਣੇ ਆਪ ਨੂੰ ਇਹਦੇ ਵਿੱਚੋਂ ਦੁੱਧ ਧੋਤਾ ਸਾਬਤ ਕਰਨ ਦੀ ਕੋਸ਼ਿਸ਼ ਕਰਦੀਆਂ ਨੇ ਤੇ ਸਿਰਫ ਇਲਜ਼ਾਮ ਦੂਸਰੀ ਪਾਰਟੀ ਦੇ ਉੱਪਰ ਲਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਜਿੱਥੇ ਬੀਜੇਪੀ ਸੁਰੇਸ਼ ਚੰਦਰਾਕਰ ਦੇ ਪੁਰਾਣੇ ਕਾਂਗਰਸ ਦੇ ਨਾਲ ਲਿੰਕ, ਬਹੁਤ ਸਾਰੀਆਂ ਉਹਦੀਆਂ ਫੋਟੋਆਂ ਵੱਡੇ ਵੱਡੇ ਕਾਂਗਰਸ ਦੇ ਲੀਡਰਾਂ ਦੇ ਨਾਲ ਤੇ ਕਾਂਗਰਸ ਦੀਆਂ ਰੈਲੀਆਂ ਦੇ ਵਿੱਚ ਜਾ ਕੇ, ਸਿਰਫ ਛੱਤੀਸਗੜ੍ਹ ਨਹੀਂ ਹੋਰ ਸਟੇਟਾਂ ਦੇ ਵਿੱਚ ਜਾ ਕੇ ਉਹਨਾਂ ਦੇ ਸਟਾਰ ਪ੍ਰਚਾਰਕ ਦੀ ਤਰ੍ਹਾਂ ਕੰਮ ਕਰਨਾ, ਇਸ ਚੀਜ਼ ਨੂੰ ਐਕਸਪੋਜ਼ ਕਰਦੀਆਂ ਨੇ। ਤਾਂ ਦੂਸਰੇ ਪਾਸੇ ਕਾਂਗਰਸ ਪਾਰਟੀ ਵਾਲੇ ਵੀ ਇੱਕ ਟਵੀਟ ਕਰਕੇ, ਕਿਉਂਕਿ ਇਸ ਟਾਈਮ ਦੇ ਉੱਪਰ ਪਾਵਰ ਸਾਰੀ ਬੀਜੇਪੀ ਦੇ ਕੋਲੇ ਆ, ਤਾਂ ਉਹਦੇ ਬੀਜੇਪੀ ਦੇ ਵੱਡੇ ਵੱਡੇ ਲੀਡਰਾਂ ਦੇ ਨਾਲ ਫੋਟੋਆਂ ਉਹ ਵੀ ਵਾਇਰਲ ਕਰ ਦਿੰਦੇ ਤੇ ਨਾਲ ਦੀ ਨਾਲ ਹੀ ਨਵੰਬਰ ਦੇ ਅਖੀਰਲੇ ਹਫ਼ਤੇ ਦੇ ਵਿੱਚ ਛੱਤੀਸਗੜ੍ਹ ਦੇ ਮੁੱਖ ਮੰਤਰੀ ਦੇ ਅਫੀਸ਼ੀਅਲ ਨਿਵਾਸ ਦੇ ਉੱਪਰ ਜਾ ਕੇ ਹੋਈ ਸੁਰੇਸ਼ ਚੰਦਰਾਕਰ ਦੀ ਮੁਲਾਕਾਤ ਦਾ ਵੀ ਜ਼ਿਕਰ ਕਰਦੇ ਆ। ਤਾਂ ਇਸ ਤਰ੍ਹਾਂ ਨਾਲ ਇੱਕ ਰਾਜਨੀਤਿਕ ਦੂਸ਼ਣਬਾਜ਼ੀ ਦੀ ਜਿਹੜੀ ਖੇਡ ਹੈਗੀ ਆ, ਉਹ ਆਪਣੇ ਆਪ ਦੇ ਵਿੱਚ ਜਾਰੀ ਆ। ਫਿਲਹਾਲ ਲੋਕਾਂ ਦਾ ਜਿਹੜਾ ਗੁੱਸਾ ਵਾ, ਉਹ ਪੂਰੀ ਤਰ੍ਹਾਂ ਦੇ ਨਾਲ ਸੁਰੇਸ਼ ਚੰਦਰਾਕਰ ਦੇ ਉੱਪਰ ਭੜਕਿਆ ਹੋਇਆ। ਪਰ ਇੱਥੇ ਇੱਕ ਗੱਲ ਬੜੀ, ਤੁਸੀਂ ਉਹਨੂੰ ਦਿਲਚਸਪ ਕਹਿ ਸਕਦੇ ਹੋ ਜਾਂ ਕੋਈ ਵੀ ਹੋਰ ਸ਼ਬਦ ਦੇ ਸਕਦੇ ਹੋ, ਪਰ ਉਹ ਇਹ ਹੈਗੀ ਆ ਕਿ ਸੁਰੇਸ਼ ਚੰਦਰਾਕਰ ਖੁਦ ਹੀ ਕੁਝ ਇੰਨਾ ਵੱਡਾ ਨਹੀਂ ਬਣ ਗਿਆ। ਉਹਨੂੰ ਬਣਾਉਣ ਦੇ ਪਿੱਛੇ ਬਹੁਤ ਸਾਰੇ ਪੋਲੀਟੀਕਲ ਪਾਰਟੀਆਂ ਦਾ, ਬਹੁਤ ਸਾਰੇ ਲੀਡਰਾਂ ਦਾ, ਬਹੁਤ ਸਾਰੇ ਪੁਲਿਸ ਅਫਸਰਾਂ ਦਾ ਹੱਥ ਸੀਗਾ। ਉਹਨੂੰ ਇੰਨੇ ਵੱਡੇ ਵੱਡੇ ਕੰਟਰੈਕਟ ਆਪਣੇ ਆਪ ਹੀ ਨਹੀਂ ਮਿਲੇ। ਪੰਜਾਹ ਕਰੋੜ ਦੇ ਕੰਟਰੈਕਟ ਨੂੰ ਇੱਕ ਸੌ ਵੀਹ ਕਰੋੜ ਦਾ ਕਰ ਦੇਣਾ, ਉਹ ਕੋਈ ਉਹਨਾਂ ਦਾ ਇੰਨਾ ਕੋਈ ਖਾਸ ਚਹੇਤਾ ਤਾਂ ਹੈ ਨਹੀਂ ਸੀ ਕਿ ਸਿਰਫ ਉਹਦਾ ਫਾਇਦਾ ਕਰਨ ਦੇ ਲਈ ਇੰਨਾ ਵੱਡਾ ਘਪਲਾ ਕੀਤਾ ਜਾਵੇ, ਇੰਨਾ ਵੱਡਾ ਰਿਸਕ ਲਿਆ ਜਾਵੇ। ਤਾਂ ਇਸ ਪੂਰੇ ਭ੍ਰਿਸ਼ਟਾਚਾਰ ਦੇ ਪੈਸੇ ਦੀ ਜਿਹੜੀ ਲੁੱਟ ਹੈਗੀ ਆ, ਉਹਦੇ 'ਚ ਬਹੁਤ ਵੱਡੇ ਵੱਡੇ ਲੋਕ ਸ਼ਾਮਲ ਨੇ, ਪਰ ਅਖੀਰ ਦੇ ਵਿੱਚ ਗਾਜ ਜਿਹੜੀ ਹੈਗੀ ਆ, ਉਹ ਸਿਰਫ ਸੁਰੇਸ਼ ਚੰਦਰਾਕਰ ਦੇ ਉੱਪਰ ਡਿੱਗਦੀ ਆ। ਉਹਦੇ ਉੱਪਰ ਡਿੱਗਣੀ ਵੀ ਚਾਹੀਦੀ ਸੀ, ਪਰ ਇੱਕ ਵਾਰੀ ਫੇਰ ਇਸ ਕੇਸ ਦੇ ਵਿੱਚ ਇੱਕ ਸਭ ਤੋਂ ਛੋਟੀ ਮੱਛੀ ਬਲੀ ਦਾ ਬੱਕਰਾ ਬਣੂਗੀ। ਉਹ ਵੀ ਕਿੰਨਾ ਕੁ ਜ਼ਿਆਦਾ ਬਣੂਗੀ, ਉਹ ਵੀ ਹਾਲੇ ਭਵਿੱਖ ਦੀ ਗੋਦ ਦੇ ਵਿੱਚ ਆ। ਪਰ ਇੱਕ ਵਾਰੀ ਫੇਰ ਵੱਡੇ ਮਗਰਮੱਛ ਜਿਹੜੇ ਖੁਦ ਇਸ ਤਰ੍ਹਾਂ ਦੇ ਦੋ ਨੰਬਰ ਦੀ ਮਲਾਈ ਖਾਂਦੇ ਰਹੇ, ਇਹ ਉਹੀ ਲੋਕ ਨੇ ਜਿਹੜੇ ਖੁਦ ਹੁਣ ਬਿਆਨ ਦੇ ਰਹੇ ਆ ਕਿ ਅਸੀਂ ਇਹਦੀ ਜਾਂਚ ਕਰਵਾਵਾਂਗੇ, ਇਨਵੈਸਟੀਗੇਸ਼ਨ ਕਰਾਂਗੇ। ਤਾਂ ਇਹ ਸੀਗੀ ਜੀ ਕਹਾਣੀ ਇੱਕ ਇਮਾਨਦਾਰ ਪੱਤਰਕਾਰ ਦੀ, ਜਿਹੜਾ ਇੰਡੀਆ ਦੇ ਸਭ ਤੋਂ ਖਤਰਨਾਕ ਏਰੀਏ ਦੇ ਵਿੱਚ, ਸਭ ਤੋਂ ਖਤਰਨਾਕ ਪ੍ਰੋਫੈਸ਼ਨ ਦੇ ਵਿੱਚ ਕੰਮ ਕਰਦਾ ਰਿਹਾ। ਆਪਣੇ ਆਪ ਨੂੰ ਮਿਲਦੇ ਹੋਏ ਅਲੱਗ-ਅਲੱਗ ਥ੍ਰੈਟਸ ਦੇ ਬਾਰੇ ਚੋਂ ਭਲੀ ਭਾਂਤੀ ਵਾਕਿਫ ਸੀਗਾ, ਪਰ ਫਿਰ ਵੀ ਕੋਈ ਦਿਲ ਗੁਰਦੇ ਵਾਲੇ ਬੰਦੇ ਹੀ ਹੁੰਦੇ ਆ ਜਿਹੜੇ ਫਿਰ ਵੀ ਇਹੋ ਜਿਹਾ ਕੁਝ ਕਰਦੇ ਰਹਿੰਦੇ ਆ। ਉਹਨਾਂ ਨੂੰ ਆਪਣੀ ਹੋਣੀ ਦਾ ਚੰਗੀ ਤਰ੍ਹਾਂ ਪਤਾ ਹੁੰਦਾ, ਤੇ ਇਸ ਤਰ੍ਹਾਂ ਦਾ ਹੀ ਇੱਕ ਪੱਤਰਕਾਰ ਸੀ ਮੁਕੇਸ਼ ਚੰਦਰਾਕਰ। ਤੇ ਇਹ ਮੇਰੀ ਕਹਾਣੀ ਇੱਥੇ ਖਤਮ ਹੁੰਦੀ ਹੈ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।